ਲੀਡਰ ਕਿਹੜਾ ਹੁਣ ਇੱਕ ਰਹੇ ਨੇ, ਅੱਗੇ ਵਾਲਾ ਕੰਮ ਤਾਂ ਹੈ ਹੀ ਨਹੀਂ ਵੀ ਕਿਸੇ ਦਾ ਸੱਕਾ ਲੀਡਰ।
ਜਿਹੜਾ ਬੰਦਾ ਕੰਮ ਵਧੀਆ ਕਰੂਗਾ, ਸਰਕਾਰ ਕਿਸੇ ਦੀ ਵੀ ਹੋਵੇ, ਅਸੀਂ ਤਾਂ ਵੋਟ ਉਹਨੂੰ ਪਾਵਾਂਗੇ।
ਅਜੇ ਤੱਕ ਸਾਨੂੰ ਉਹਦੀ ਪਹਿਚਾਣ ਨਹੀਂ ਹੈਗੀ ਕਿਹੜਾ, ਜੇ ਸਾਡੇ ਕੋਲ ਵੀ ਆ ਕੇ ਖੜ ਜਾਵੇ, ਤੁਹਾਡੇ 'ਚ ਕੋਈ ਹੋਵੇ, ਸਾਨੂੰ ਤਾਂ ਵੀ ਨਹੀਂ ਪਤਾ ਵੀ ਡਾਕਟਰ ਸਾਹਿਬ ਨੇ।
congress ਦੀ ਗੱਲ ਕਰੀਏ, ਪਹਿਲਾਂ ਸਰਕਾਰ ਵੀ ਰਹਿ ਗਈ ਹੈ ਪੰਜਾਬ 'ਚ ਤੇ ਡਾਕਟਰ ਮਨਮੋਹਨ ਸਿੰਘ ਵੀ ਉੱਪਰ ਰਹੇ ਨੇ, ਉਦੋਂ ਕੰਮ ਕਾਰ ਹੋਏ ਨੇ, ਮੰਨਦੇ ਹੋ?
ਦੇਖੋ ਜੀ, ਡਾਕਟਰ ਮਨਮੋਹਨ ਸਿੰਘ ਵਧੀਆ ਸੀ ਜੀ, ਪਰ ਇਹ ਕਠਪੁਤਲੀ ਸੀ।
ਮੋਦੀ ਜੀ ਕਹਿੰਦੇ ਨੇ ਜੀ ਇੰਨੇ ਰੇਲਵੇ ਸਟੇਸ਼ਨ ਬਣਾਤੇ, ਬੁਲਟ ਟ੍ਰੇਨ ਚਲਾਤੀ, ਉਹ ਗਰੀਬ ਬੰਦਾ ਬੁਲਟ ਟ੍ਰੇਨ 'ਚ ਸਫ਼ਰ ਕਰ ਲੂਗਾ?
ਐਮਪੀ ਦੀਆਂ ਚੋਣਾਂ ਫੇਰ ਆ ਗਈਆਂ, ਕੀ ਲੱਗਦਾ ਕਿਹੜੀ ਪਾਰਟੀ ਜਾਂ ਕਿਹੜਾ ਉਮੀਦਵਾਰ ਠੀਕ ਲੱਗਦਾ ਤੁਹਾਨੂੰ ਆਪਣੇ ਹਲਕੇ 'ਚ?
ਵੋਟ ਪਾਈਏ ਕਿਹਨੂੰ, ਪਹਿਲਾਂ ਤਾਂ ਇਹ ਨਹੀਂ ਸਮਝ ਆਉਂਦੀ ਵੋਟ ਪਾਈਏ ਕਿਹਨੂੰ, ਕਿਹੜੀ ਪਾਰਟੀ ਹੈ, ਕਿਹੜੀ ਪਾਰਟੀ ਕਿਹ 'ਚ ਨਹੀਂ ਹੈਗੀ।
ਲੋਕ ਸਭਾ ਚੋਣਾਂ ਨੂੰ ਲੈ ਕੇ ਮਾਹੌਲ ਸਿਆਸੀ ਭਖਿਆ ਹੋਇਆ ਹੈ। ਵੱਖ-ਵੱਖ ਲੋਕਾਂ ਦੀ ਰਾਏ ਲੈਣ ਲਈ ਪਹੁੰਚ ਰਹੇ ਹਾਂ ਸਰਹੰਦ ਸ਼ਹਿਰ ਦੇ ਵਿੱਚ। ਦੁਕਾਨਦਾਰਾਂ ਦੀਆਂ ਕੀ ਸਮੱਸਿਆਵਾਂ ਨੇ ਜਾਂ ਉਹਨਾਂ ਦੇ ਵਿਚਾਰ ਕੀ ਨੇ, ਕਿਹੜੀ ਪਾਰਟੀ ਨੂੰ ਪਸੰਦ ਕਰਦੇ ਨੇ, ਗੱਲਬਾਤ ਕਰਾਂਗੇ। ਉਹਨਾਂ ਦੀ ਰਾਏ ਲੈਣ ਵਾਸਤੇ ਅਸੀਂ ਪਹੁੰਚ ਰਹੇ ਹਾਂ। ਬਹੁਤ ਸਾਰੇ ਸਾਡੇ ਦੁਕਾਨਦਾਰ ਸਾਡੇ ਨਾਲ ਇੱਥੇ ਮੌਜੂਦ ਨੇ ਕਿ ਕੀ ਕੁਝ ਇੱਥੇ ਲੱਗ ਰਿਹਾ ਉਹਨਾਂ ਨੂੰ। ਅੰਕਲ ਜੀ, ਕੀ ਨਾਮ ਹੈ ਜੀ?
ਸੁਨੀਲ ਕੁਮਾਰ ਜੀ।
ਕਿਹੜੀ ਪਾਰਟੀ ਪਸੰਦ ਲੱਗੀ? ਹੁਣ ਲੋਕ ਸਭਾ ਦੀਆਂ ਚੋਣਾਂ ਆ ਗਈਆਂ ਫਿਰ।
ਸਾਰੇ ਹੀ ਪਸੰਦ ਨੇ ਜੀ, ਨਾ ਇੱਕ ਕਿਸਾਨ ਤਾਂ ਸਾਰੇ ਹੀ ਪਸੰਦ ਨੇ ਜੀ।
ਨਹੀਂ, ਕੋਈ ਇੱਕ ਦੱਸੋ ਜੀ। ਦੁਕਾਨਦਾਰ ਕਰਕੇ ਕਹਿੰਦੇ ਹੋ?
ਬਸ ਐਂ ਲਾ ਲਓ।
ਅੱਛਾ, ਨਹੀਂ ਫਿਰ ਵੀ ਹੁੰਦਾ ਵੀ ਇਹਨੇ ਥੋੜ੍ਹਾ ਜਿਹਾ ਕੰਮ ਵਧੀਆ ਕਰਿਆ, ਉਹਨੇ ਨਹੀਂ ਕਰਿਆ।
ਸਾਰੀਆਂ ਹੀ ਵਧੀਆ ਕਰਦੀਆਂ ਜੀ, ਇਹ ਤਾਂ ਲੀਡਰਾਂ ਦੇ ਕੰਮ ਨੇ, ਠੀਕ ਨੇ ਜੀ।
ਅੱਛਾ,
ਇੱਥੇ ਅਸੀਂ ਕੀ, ਦੁਕਾਨਦਾਰ ਤਾਂ ਹਮੇਸ਼ਾ ਗਿਰਦਾ ਹੀ ਹੈ ਜੀ।
ਠੀਕ ਹੈ। ਤੇ ਜਿਵੇਂ ਤੁਸੀਂ ਕਿਹਾ ਪਾਰਟੀਆਂ ਸਾਰੀਆਂ ਠੀਕ ਨੇ, ਫਿਰ ਲੀਡਰ ਨਹੀਂ ਠੀਕ ਜਿਵੇਂ ਪਾਰਟੀਆਂ ਬਦਲ ਰਹੇ ਨੇ ਅੱਜ ਕੱਲ੍ਹ?
ਉਹ ਲੀਡਰ ਤਾਂ ਹੁਣ ਇਹਦਾ ਜਿਹੜਾ ਕੋਈ ਕਰ ਲਵੇ ਤਾਂ ਜਦੇ ਲੀਡਰ ਕਿਹੜਾ ਹੁਣ ਇੱਕ ਰਹੇ ਨੇ, ਅੱਗੇ ਵਾਲਾ ਕੰਮ ਤਾਂ ਹੈ ਹੀ ਨਹੀਂ ਵੀ ਕਿਸੇ ਦਾ ਸੱਕਾ ਲੀਡਰ, ਜਿੱਧਰ ਦੇਖਿਆ ਉੱਧਰ ਹੈ ਜੀ।
ਡਾਕਟਰ ਅਮਰ ਸਿੰਘ ਨੇ ਕੰਮ ਕਾਰ ਕਰਿਆ ਤੁਹਾਡੇ ਇੱਥੇ ਐਮਪੀ ਸੀ ਡਾਕਟਰ ਅਮਰ ਸਿੰਘ ਨੇ ਕੰਮ ਕਾਰ ਕਰਿਆ ਕੋਈ?
ਆਹ ਕੰਮ ਦੀ ਤਾਂ ਸ਼ਕਲ ਵੀ ਨਹੀਂ ਦੇਖੀ ਉਹਦੀ ਹੈ ਕਿਹੜਾ ਅਜੇ ਤੱਕ।
ਹੂੰ
ਅਜੇ ਤੱਕ ਸਾਨੂੰ ਉਹਦੀ ਪਹਿਚਾਣ ਨਹੀਂ ਹੈਗੀ ਕਿਹੜਾ।
ਹੂੰ
ਜੇ ਸਾਡੇ ਕੋਲ ਵੀ ਆ ਕੇ ਖੜ੍ਹ ਜਾਵੇ, ਤੁਹਾਡੇ 'ਚ ਕੋਈ ਹੋਵੇ, ਸਾਨੂੰ ਤਾਂ ਵੀ ਨਹੀਂ ਪਤਾ ਵੀ ਡਾਕਟਰ ਸਾਹਿਬ ਨੇ ਕੰਮ ਤਾਂ ਵਧੀਆ ਹੀ ਕੀਤਾ ਹੋਣਾ, ਕੰਮ ਤਾਂ ਹੁਣ
ਹੂੰ ਇਹ ਮੁੜ ਕੇ ਆਉਂਦੇ ਕੀ ਨਹੀਂ, ਕਿਉਂ ਨਹੀਂ, ਕਾਰਨ ਕੀ ਲੱਗਦੇ ਨੇ ਵੀ ਇੱਕ ਵਾਰ ਵੋਟਾਂ ਲੈ ਕੇ ਚਲੇ ਜਾਂਦੇ ਨੇ? ਪਰਸੈਪਸ਼ਨ ਬਣੀ ਹੋਈ ਹੈ ਹੁਣ ਵੀ।
ਤਾਂ ਏਰੀਆ ਬਹੁਤ ਹੈ ਜੀ, ਕਿਤੇ ਕਿਤੇ ਕੋਲ ਜਾਣਗੇ ਆ ਕੇ ਕਰਨਾ ਵੀ ਕੀ ਹੈ, ਕਿਹੜਾ ਲੋੜ ਹੈ, ਪੰਜ ਸਾਲ ਬਾਅਦ ਲੋੜ ਪੈਣੀ ਹੈ।
ਨਹੀਂ, ਪੰਜ ਸਾਲਾਂ ਦੇ ਪੰਜ ਸਾਲ ਬਹੁਤ ਹੁੰਦੇ ਨੇ, ਪੰਜ ਸਾਲਾਂ 'ਚ ਆਪਣੇ ਏਰੀਏ 'ਚ ਵੀ ਇੱਕ ਵਾਰ ਵੀ ਨਹੀਂ ਘੁੰਮ ਸਕੇ।
ਸ਼ਕਲ ਨਹੀਂ ਦੇਖੀ ਸਾਨੂੰ ਵੀ ਕਿਹੜਾ ਹੈ ਕਿਹੜੇ ਨੇ ਅਜੇ ਤੱਕ।
ਅੱਛਾ, ਹੁਣ ਫੇਰ ਉਹ ਵੀ ਖੜੇ ਨੇ, ਅਮਰ ਸਿੰਘ ਵੀ ਖੜੇ ਨੇ, ਚਲੋ ਉਧਰ ਜੀਪੀ ਉਧਰੋਂ ਆ ਗਏ congress ਚੋਂ, ਤੇ ਕੀ ਲੱਗਦਾ ਫਿਰ ਐਤਕੀ ਕਿਹਦੀ ਗੱਲਬਾਤ ਬਣੂ, ਮਾਹੌਲ ਜਿਹਾ ਕੀ ਲੱਗ ਰਿਹਾ?
ਹਾਂਜੀ ਹਾਂਜੀ। ਦੇਖੋ, ਇੱਥੇ ਤਾਂ ਜੀਪੀ ਦੀ ਆਵਾਜ਼ ਜ਼ਿਆਦਾ, ਜਿਹੜਾ ਆਪਣਾ ਹਲਕਾ, ਬਾਕੀ ਤਾਂ ਪਤਾ ਨਹੀਂ ਹੁਣ ਵੋਟ ਅਗਲਾ ਕਿਹਨੂੰ ਪਾਉਂਦਾ।
ਅੱਛਾ,
ਠੀਕ ਨਹੀਂ, ਹਲਕੇ 'ਚ ਆਵਾਜ਼ ਹੈਗੀ ਵੀ ਇੱਥੇ ਵੀ ਠੀਕ ਹੈ, ਕਿਉਂ ਇਹ ਪਰ ਛੋਟਾ ਜਿਹਾ ਉੱਠਿਆ ਜੇ ਹੁਣ ਤਾਂ ਇਹ ਰਲ ਰਚਦਾ ਮੇਦਾ ਸਭ ਨਾਲ ਜੀ। ਬਾਕੀ ਹੁਣ ਤੋਂ ਬਾਅਦ ਜਿੱਤਣ ਤੋਂ ਬਾਅਦ ਜਾਂ ਹੋਣ ਤੋਂ ਬਾਅਦ ਪਤਾ ਲੱਗੂ ਕੀ ਬਣਦਾ।
ਜਿਵੇਂ ਆਪਾਂ ਜਿਵੇਂ ਆਪਾਂ ਪੰਜਾਬ ਦੀ ਗੱਲ ਕਰੀਏ, ਪੰਜਾਬ ਦੇ ਵਿੱਚ ਦੋ ਹਜ਼ਾਰ ਬਾਈ 'ਚ ਤੁਹਾਨੂੰ ਪਤਾ ਹੈ ਕਿ ਆਮ ਆਦਮੀ ਪਾਰਟੀ ਦਾ ਮਾਹੌਲ ਸੀਗਾ ਨਾ, ਹੁਣ ਐਤਕੀ ਕੀ ਲੱਗ ਰਿਹਾ? ਇਹ ਵੀ ਕਹਿ ਰਹੇ ਨੇ ਵੀ ਟੱਕਰ congress ਤੇ ਆਮ ਆਦਮੀ ਪਾਰਟੀ ਦੇ ਵਿੱਚ ਲੱਗ ਰਿਹਾ, ਮਹਿਸੂਸ ਹੋ ਰਿਹਾ ਤੁਹਾਨੂੰ?
ਦੋਹਾਂ ਦੀ ਟੱਕਰ ਹੈ ਜੀ, ਦੋਹਾਂ ਦੀ। ਦੇਖੋ ਕਿੰਨੇ ਕੁ,
congress ਦੀ ਕੋਈ ਗੱਲਬਾਤ ਬਣੂਗੀ ਕਿ ਆਪ ਦੀ ਉਹ ਬਣੂਗੀ ਫਿਰ ਐਤਕੀ?
ਦੇਖੋ ਕੀ ਕਹਿ ਸਕਦੇ ਹੁਣ ਇਹਦੇ ਬਾਰੇ, ਲੋਕਾਂ ਦਾ ਕੀ ਪਤਾ ਜੀ, ਲੋਕਾਂ ਦੇ ਮਨਾਂ ਦਾ ਕੁਝ ਨਹੀਂ ਪਤਾ। ਵੋਟ ਪਾਉਣ ਲੱਗੇ ਮਨ ਬਦਲ ਜਾਂਦਾ ਜੀ।
ਇੱਕ ਅੰਮ੍ਰਿਤਪਾਲ ਨੂੰ ਜਾਣਦੇ ਹੋ ਤੁਸੀਂ?
ਠੀਕ ਨੇ
ਅੰਮ੍ਰਿਤਪਾਲ ਦਾ ਵੀ ਬਹੁਤ ਨਾਮ ਜਿਹਾ ਚੱਲਦਾ ਹੈ, ਭਾਈ ਅੰਮ੍ਰਿਤਪਾਲ ਸਿੰਘ ਜਿਹੜੇ ਡਿਬਰੂਗੜ੍ਹ ਜੇਲ੍ਹ 'ਚ ਬੰਦ ਹੈ।
ਨਾ ਨਾ ਅਸੀਂ ਨਹੀਂ ਸੁਣਦੇ ਜੀ, ਇੱਧਰ ਨਹੀਂ ਹੈ ਜੀ ਇੰਨਾ।
ਠੀਕ ਹੈ। ਇਹ ਦੱਸੋ, ਪ੍ਰਧਾਨ ਮੰਤਰੀ ਦਾ ਮਸਲਾ ਹੈ ਵੀ ਡਾਕਟਰ ਮਨਮੋਹਨ ਸਿੰਘ ਦਸ ਸਾਲ ਰਹੇ ਨੇ, ਉਸ ਤੋਂ ਬਾਅਦ ਨਰਿੰਦਰ ਮੋਦੀ ਨੂੰ ਵੀ ਦਸ ਸਾਲ ਹੋ ਗਏ ਹੈ ਨਾ ਪ੍ਰਧਾਨ ਮੰਤਰੀ ਦੇ, ਦੋਵਾਂ ਦੇ ਵਿੱਚੋਂ ਜੇ ਤੁਲਨਾ ਕੀਤੀ ਜਾਵੇ ਤਾਂ ਕਿਹਦੇ ਪ੍ਰਬੰਧ ਠੀਕ ਲੱਗਿਆ?
ਦੇਖੋ ਜੀ, ਡਾਕਟਰ ਮਨਮੋਹਨ ਸਿੰਘ ਵਧੀਆ ਸੀ ਜੀ, ਪਰ ਇਹ ਕਠਪੁਤਲੀ ਸੀ। ਜੇ ਇਹਦੇ ਹੱਥ ਪਾਵਰ ਹੁੰਦੀ ਤਾਂ ਕੰਮ ਇਹ ਵਧੀਆ ਕਰਦਾ ਜੀ। ਇਹਦੇ ਵਰਗਾ ਪ੍ਰਧਾਨ ਮੰਤਰੀ ਨਾ ਮਿਲਣਾ ਮਿਲਿਆ ਨਾ ਮਿਲਣਾ, ਪਰ ਇਹਦੇ ਹੱਥ 'ਚ ਕੁਛ ਨਹੀਂ ਸੀ। ਹੱਥ ਵਸ ਵੀ ਤਾਂ ਕੁਛ ਚਾਹੀਦਾ।
ਮੋਦੀ ਮੋਦੀ
ਮੋਦੀ ਠੀਕ ਹੈ ਆਪਣੀ ਜਗ੍ਹਾ, ਉਹ ਆਪਣੀ ਜਗ੍ਹਾ ਵਧੀਆ ਕੰਮ ਕਰਦਾ ਜੀ।
ਐਤਕੀ ਉੱਪਰ ਦੱਸੋ ਕਿਹਦੀ ਗੱਲਬਾਤ ਬਣ ਰਹੀ ਹੈ?
ਪਤਾ ਨਹੀਂ ਉੱਪਰ ਦਾ ਕੋਈ ਪਤਾ ਨਹੀਂ ਜੀ।
ਮਹਿਸੂਸ ਕਰਦੇ ਹੋ ਬਦਲਾਅ ਹੋਣਾ ਚਾਹੀਦਾ?
ਦੇਖੋ ਜੀ, ਬਾਹਰ ਦਾ ਵੋਟ ਮੋਦੀ ਨੂੰ ਪੈਣੀ ਹੈ ਜ਼ਿਆਦਾ, ਉਹ bjp ਨੂੰ ਪਊਗੀ ਜੀ।
ਹਾਂ,
ਇੱਥੇ ਲੋਕਲ ਆਪਣੇ ਪੰਜਾਬ ਵਿੱਚ ਨਹੀਂ ਇੰਨੀ ਪੈਂਦੀ ਜੀ, ਬਾਹਰ ਦਾ ਮੋਦੀ ਉਹ ਕਿ ਉੱਧਰ ਕੰਮ ਬਹੁਤ ਕੀਤੇ ਨੇ, ਇੱਧਰ ਆਪਸੀ ਝਗੜੇ ਕਰਕੇ ਕੰਮ ਹੀ ਨਹੀਂ ਹੋਇਆ ਕੋਈ ਵੀ।
ਠੀਕ ਹੈ,
ਮੋਦੀ ਨਾ ਕਰਨ ਦਿੱਤਾ ਕੰਮ ਕੋਈ ਨਾ ਹੋਇਆ ਜੀ। ਠੀਕ ਨਹੀਂ, ਕੋਈ ਵੜਨ ਨਹੀਂ ਦਿੰਦਾ ਬਾਹਰ ਤਾਂ ਉੱਧਰ ਦਾ ਹੈ ਮੋਦੀ।
ਠੀਕ। ਤੁਹਾਡੀ ਸਮੱਸਿਆ ਕੀ ਹੈ ਇੱਧਰ ਕੋਈ ਹੈਗੀ ਆ ਆਪਣੇ ਤੁਹਾਡੇ ਏਰੀਏ ਦੀ?
ਇੱਥੇ ਤਾਂ ਏਰੀਆ ਸਾਡਾ ਤਾਂ ਬੈ ਜਿਵੇਂ ਆਪਾਂ ਕਹਿੰਦੇ ਨੇ ਬੈਕਵਰਡ ਹੈ, ਇਹ ਏਰੀਆ ਸਾਡਾ ਬੈਕਵਰਡ ਹੈ। ਇੱਥੇ ਬੱਸ ਸਟੈਂਡ ਇੱਥੇ, ਰੇਲਵੇ ਸਟੇਸ਼ਨ ਇੱਥੇ ਨਹੀਂ, ਕੋਈ ਰਿਕਸ਼ਾ ਟੈਂਪੂ ਇੱਥੇ ਨਹੀਂ ਆਉਂਦਾ। ਕਿ ਬੱਸਾਂ ਹੀ ਪਹਿਲਾਂ ਉਹ ਫਿਰ ਆਊ ਇੱਥੇ ਤਾਂ ਹੀ ਹੈ ਨਾ, ਜਾਂ ਟੈਂਪੂ ਉੱਧਰ ਲੰਘਣ ਲੱਗ ਗਏ ਸਾਰੇ ਜੀ, ਬੱਸ ਸਟੈਂਡ ਹੀ ਚੱਕਤਾ।
ਜੀ ਰੇਲਵੇ ਸਟੇਸ਼ਨ ਤਾਂ ਇੱਧਰ ਹੈ ਜੀ। ਹਾਂ, ਕੰਮ ਕਾਰ ਪ੍ਰਭਾਵਿਤ ਹੋਇਆ ਉਹਦੇ ਕਰਕੇ।
ਕੰਮ ਪੱਚੀ ਪੈਸੇ ਨਹੀਂ ਰਿਹਾ ਇੱਥੇ ਜੀ।
ਹੂੰ
ਜਿੱਥੇ ਇੱਕ ਰੁਪਇਆ ਵੜਦੇ ਸੀ, ਪੱਚੀ ਪੈਸੇ ਦੀ ਸੇਲ ਹੈ ਨਹੀਂ ਸਾਡੀ।
ਹੂੰ
ਤੁਸੀਂ ਇਹ ਦੇਖ ਲਓ ਵੀ ਜੇ ਮੈਂ ਆਈਦਾ ਹੁਣ ਮੈਂ ਘੰਟੇ ਕੁ ਤੱਕ ਸੌਂ ਜਾਣਾ ਹੈ ਜੀ।
ਪਾਰਕਿੰਗ ਪਾਰਕਿੰਗ ਦੀ ਸਮੱਸਿਆ, ਗੱਡੀਆਂ ਸੜਕ ਤੇ ਖੜੀਆਂ ਨੇ, ਪਾਰਕਿੰਗ ਮੰਨਦੇ ਹੋ ਵੀ ਸਮੱਸਿਆ?
ਇੱਥੇ ਗੱਡੀ ਓ ਨਹੀਂ ਆਉਂਦੀ ਕੋਈ, ਪਾਰਕਿੰਗ ਦੀ ਲੋੜ ਹੀ ਹੈ ਨਹੀਂ। ਇੱਥੇ ਤਾਂ ਗੱਡੀਆਂ ਤੁਸੀਂ ਚਾਰ ਕਢਾ ਦਿਓ, ਇੱਥੇ ਦਸ ਮਿੰਟ ਬਹਿ ਜਾਓ, ਜੇ ਕੋਈ ਗੱਡੀ ਲੰਘ ਜਾਵੇ, ਕੋਈ ਰਿਕਸ਼ਾ ਨਹੀਂ ਲੰਘਦਾ ਇੱਥੇ।
ਠੀਕ ਹੈ,
ਮੇਰਾ ਬੁਰਾ ਹੀ ਹਾਲ ਹੈ ਇੱਥੇ ਜੀ, ਇਹ ਏਰੀਆ ਹੀ ਡੈੱਡ ਹੋ ਗਿਆ ਸਾਡਾ। ਮੰਡੀ ਕੰਮ ਹੈ ਪਰਲੇ ਪਾਸੇ, ਕਿ ਉੱਧਰ ਬੱਸ ਸਟੈਂਡ ਕਰਕੇ ਬੱਸ ਜਿੱਥੇ ਬੱਸਾਂ ਰੁਕਦੀਆਂ ਫਿਰ ਤਾਂ ਗਾਹਕ ਆਈ ਜਾਂਦਾ ਸੀ, ਥਰੀ ਵੀਲਰ ਚੱਲ ਚੱਲਦੇ ਸੀ।
ਬੱਸ ਸਟੈਂਡ ਕਰਕੇ ਹੋਇਆ ਨਾ।
ਹੁਣ ਬੱਸ ਸਟੈਂਡ 'ਤੇ ਬੰਦਾ ਉੱਧਰ ਹੀ ਚਲਾ ਜਾਂਦਾ ਸੀ ਪੁਲ ਚੜ੍ਹ ਕੇ, ਇੱਧਰ ਆਉਂਦਾ ਹੀ ਕੋਈ ਨਹੀਂ।
ਧੰਨਵਾਦ ਜੀ,
ਤੇ ਹੋਰ ਬਹਿ ਜਾਓ, ਚਾਹ ਚੂਹ ਪੀ ਲਓ, ਪਾਣੀ ਪੂਣੀ ਲੈ ਲਓ ਜੀ, ਲੈ ਲਓ ਪਾਣੀ।
ਮਿਹਰਬਾਨੀ ਜੀ। ਕੀ ਨਾਮ ਹੈ ਭਾਜੀ?
ਅਨਮੋਲ ਬਾਂਸਲ ਜੀ।
ਕਿਹੜੀ ਪਾਰਟੀ ਠੀਕ ਲੱਗੀ?
ਮੈਂ ਤਾਂ ਭਾਜੀ ਪਟਿਆਲਾ ਤੋਂ ਆ ਜੀ।
ਅੱਛਾ, ਫਿਰ ਵੀ ਪਾਰਟੀ ਦਾ ਕੋਈ ਪਸੰਦ ਹੋਊਗੀ ਨਾ?
ਪਾਰਟੀਆਂ ਭਾਈ ਸਾਰੀਆਂ ਵਧੀਆ ਨੇ ਜੀ।
ਅੱਛਾ, ਤੁਹਾਡੇ ਉੱਥੋਂ ਡਾਕਟਰ ਧਰਮਵੀਰ ਗਾਂਧੀ ਵੀ ਖੜੇ ਨੇ, akalidal ਤੋਂ ਐਨ ਕੇ ਸ਼ਰਮਾ ਨੇ ਹੈ ਨਾ, ਤੇ ਮਹਾਰਾਣੀ ਪ੍ਰਨੀਤ ਕੌਰ ਵੀ ਖੜੇ ਨੇ, ਕੋਈ ਤਾਂ ਠੀਕ ਲੱਗਿਆ ਹੋਣਾ?
ਹਾਂਜੀ ਹਾਂ। ਹਾਂਜੀ ਹਾਂਜੀ। ਦੇਖੋ ਭਾਜੀ, ਉੱਥੇ ਡਾਕਟਰ ਗਾਂਧੀ ਦੀ ਆਵਾਜ਼ ਥੋੜ੍ਹੀ ਜ਼ਿਆਦਾ ਆ ਰਹੀ ਹੈ ਜੀ।
ਅੱਛਾ,
ਹਾਂਜੀ ਹਾਂਜੀ ਹਾਂ।
ਮਤਲਬ congress ਦੀ ਗੱਲ ਕਰ ਰਹੇ ਹੋ? congress ਵੱਲੋਂ ਹੀ ਆ।
ਹਾਂਜੀ ਹਾਂਜੀ ਹਾਂ, congress ਵੱਲੋਂ ਜੀ।
ਠੀਕ ਹੈ, ਉਹ ਕਾਹਤੋਂ, ਕਾਰਨ ਕੀ ਹੈ?
ਹਾਂਜੀ ਹਾਂਜੀ। ਦੇਖੋ ਹੁਣ ਕਿਆ ਕਹਿ ਸਕਦੇ, ਲੋਕਾਂ ਦਾ ਝੁਕਾਅ ਇੱਧਰ ਹੈ ਜੀ। ਹੁਣ ਪਹਿਲਾਂ ਆਮ ਆਦਮੀ ਪਾਰਟੀ ਸੀਗੀ, bjp ਨੂੰ ਪੰਜਾਬ 'ਚ ਕੋਈ ਪਸੰਦ ਨਹੀਂ ਕਰਦਾ ਜੀ, ਅਤੇ ਉਸ ਕਰਕੇ ਮਤਲਬ ਕਿ ਜਿਹੜੀ bjp ਲੋਕਲ, ਉਹ ਲੋਕਲ ਵੋਟ ਹੈ ਜੀ bjp ਦੀ, ਜਿਹੜੀ ਮਤਲਬ ਜਿਹੜਾ ਮਸਲੇ ਬਹੁਤ ਖਰਾਬ ਨੇ, ਉਹਦੇ ਕਰਕੇ ਮਤਲਬ bjp ਦਾ ਮਤਲਬ ਪੂਰੇ ਪੰਜਾਬ 'ਚ ਮਾਹੌਲ ਖਰਾਬ ਹੀ ਹੈ ਜੀ।
ਹੂੰ, ਠੀਕ ਹੈ। ਹੂੰ ਹੂੰ
ਉਸ ਕਰਕੇ ਲੋਕ congress ਨੂੰ ਥੋੜ੍ਹਾ ਜਿਹਾ ਪ੍ਰੈਫਰ ਕਰ ਰਹੇ ਨੇ ਜੀ।
ਠੀਕ ਹੈ।
ਹਾਂਜੀ ਹਾਂਜੀ ਹਾਂ, ਜੋ ਸੁਣ ਜੋ ਮਤਲਬ ਕਿ ਸੁਣਨ 'ਚ ਆ ਰਿਹਾ ਜੀ, ਬਾਕੀ ਤਾਂ ਬਾਅਦ 'ਚ ਹੀ ਪਤਾ ਲੱਗੇਗਾ ਜੀ।
ਹੂੰ ਹੂੰ ਜੇ ਮਤਲਬ congress ਦੀ ਗੱਲ ਕਰੀਏ, ਪਹਿਲਾਂ ਸਰਕਾਰ ਵੀ ਰਹਿ ਗਈ ਹੈ ਪੰਜਾਬ 'ਚ ਤੇ ਡਾਕਟਰ ਮਨਮੋਹਨ ਸਿੰਘ ਵੀ ਉੱਪਰ ਰਹੇ ਨੇ, ਉਦੋਂ ਕੰਮ ਕਾਰ ਹੋਏ ਨੇ, ਮੰਨਦੇ ਹੋ?
ਹੋਏ ਆ ਜੀ, ਠੀਕ ਹੈ, ਇੱਕ ਲੈਵਲ 'ਤੇ ਹੋਏ ਨੇ ਜੀ। ਹੁਣ ਮਤਲਬ ਕਿ ਅਸੀਂ ਇੱਕ ਆਮ ਵਪਾਰੀ ਹਾਂ ਜੀ, ਦੇਖੋ ਸਾਡਾ ਫੋਕਸ ਮੇਨ ਆਪਣੇ ਵਪਾਰ 'ਤੇ ਹੁੰਦਾ ਜੀ, ਵੀ ਅਸੀਂ ਦੇਖਦੇ ਵੀ ਆਪਣਾ ਸਾਡਾ ਵੀ ਕੋਈ ਬਹੁਤਾ ਸਰਕਲ ਹੈ ਨਹੀਂ ਜੀ।
ਜੀ ਡੀ ਪੀ ਤੇ ਵੀ ਦੇਖਣਾ ਪੈਂਦਾ ਨਾ।
ਹਾਂਜੀ ਹਾਂਜੀ ਹਾਂ। ਅਤੇ ਬਾਕੀ ਦੇਖੋ ਹੁਣ ਉੱਪਰ ਕੀ ਬਣਦਾ ਜੀ। ਬਾਕੀ ਪੰਜਾਬ 'ਚ ਤਾਂ ਉੱਧਰ ਦੇਖੋ ਜੀ, ਇਲੈਕਸ਼ਨ ਦੇ ਮਾਹੌਲ ਤਾਂ ਖਰਾਬ ਹੀ ਹੈ ਜੀ। ਉਰੇ ਕੋਈ ਮਤਲਬ ਕੁਛ ਨਹੀਂ ਕਹਿ ਸਕਦੇ ਕੀ ਹੋਣਾ ਜੀ। ਉਂਝ ਓਵਰਆਲ ਦੇਖੀਏ ਤਾਂ ਉੱਪਰ ਸੈਂਟਰ ਗੌਰਮੈਂਟ ਤਾਂ ਬੀ ਜੇ ਪੀ ਲੱਗੇ, ਬੀ ਜੇ ਪੀ ਬਣੇਗੀ ਜੀ। ਪੰਜਾਬ ਦਾ ਕੁਛ ਨਹੀਂ ਪਤਾ ਕੀ ਹੋਣਾ ਜੀ।
ਵੱਧ ਸੀਟਾਂ ਮਤਲਬ ਕਿਹੜਾ ਲੈ ਰਿਹਾ ਪੰਜਾਬ ਚੋਂ ਕੋਈ ਅੰਦਾਜ਼ੇ ਨਾਲ?
ਦੇਖੋ ਕੁਛ ਨਹੀਂ ਕਹਿ ਸਕਦੇ ਹੁਣ, ਹਰ ਹਰ ਸ਼ਹਿਰ ਦਾ ਅਲੱਗ ਅਲੱਗ ਗੱਲਬਾਤ ਆ ਜੀ। ਹੁਣ ਲੁਧਿਆਣੇ ਤੋਂ ਕੁਛ ਹੈ ਜੀ, ਪਟਿਆਲੇ ਤੋਂ ਕੁਛ ਹੈ ਜੀ, amritsar ਤੋਂ ਕੁਛ ਹੈ ਜੀ।
ਡਾਕਟਰ ਧਰਮਵੀਰ ਗਾਂਧੀ ਦੀ ਤੁਸੀਂ ਗੱਲ ਕਰੀ ਹੈ, ਹੈ ਨਾ, ਉਹ ਕਹਿੰਦੇ ਵੀ ਪੋਸਤ ਦੀ ਖੇਤੀ ਦੀ ਉਹਨਾਂ ਨੇ ਮੰਗ ਚੁੱਕੀ ਸੀ, ਲੋਕ ਉੱਧਰ ਨੂੰ ਹੋ ਗਏ ਜ਼ਿਆਦਾ ਧਰਮਵੀਰ ਗਾਂਧੀ ਵੱਲ ਨੂੰ। ਮੰਨਦੇ ਹੋ ਠੀਕ ਹੈ ਵੀ ਭੁੱਕੀ ਅਫੀਮ ਦੀ ਖੇਤੀ ਹੋਣੀ ਚਾਹੀਦੀ ਹੈ ਪੰਜਾਬ 'ਚ?
ਨਹੀਂ, ਇਹ ਤਾਂ ਨਹੀਂ ਮੰਨਦਾ ਜੀ ਅਸੀਂ।
ਠੀਕ ਹੈ।
ਹਾਂ, ਭੁੱਕੀ ਅਫੀਮ ਦੀ ਖੇਤੀ ਤਾਂ ਨਹੀਂ ਹੋਣੀ ਚਾਹੀਦੀ ਜੀ।
ਉਹ ਕਹਿੰਦੇ ਵੀ ਸਿੰਥੈਟਿਕ ਡਰੱਗ ਨੇ ਜਿਹੜੇ, ਉਹ ਉਹ ਤੋਂ ਬੱਚੇ ਬਚ ਜਾਣਗੇ।
ਨਹੀਂ ਜੀ, ਦੇਖੋ ਡਰੱਗ ਡਰੁੱਗਸ ਤਾਂ ਹੋਣੇ ਚਾਹੀਦੇ ਨਹੀਂ ਜੀ ਪੰਜਾਬ 'ਚ ਤਾਂ। ਪਹਿਲੇ ਹੀ ਪੰਜਾਬ ਬਹੁਤ ਨਸ਼ੇੜੀ ਹੈ ਜੀ, ਲੋਕ ਪਹਿਲੇ ਹੀ ਨਸ਼ੇ ਬਹੁਤ ਕਰਦੇ ਆ ਜੀ ਉਰੇ।
ਹੂੰ ਠੀਕ ਹੈ,
ਹਾਂਜੀ ਹਾਂ, ਇਹ ਚੀਜ਼ ਤਾਂ ਹੋਣੀ ਚਾਹੀਦੀ ਨਹੀਂ ਜੀ, ਇਹ ਤਾਂ ਲੀਗਲ ਹੋਣੀ ਚਾਹੀਦੀ ਨਹੀਂ ਮੇਰੇ ਹਿਸਾਬ ਨਾਲ ਤਾਂ ਜੀ।
ਠੀਕ ਹੈ, ਧੰਨਵਾਦ।
ਬਾਕੀ ਦੇਖੋ ਜੀ, ਸਰਕਾਰ ਦਾ ਉੱਪਰ ਸੈਂਟਰ ਦੇ ਹਿਸਾਬ ਨਾਲ ਲਈਏ ਜੀ ਤਾਂ ਮੋਦੀ ਸਰਕਾਰ ਦਾ ਹੀ ਮਤਲਬ ਕਿ ਉਹ ਹੈ ਜੀ, ਸਰਕਾਰ ਮੋਦੀ ਦੀ ਬਣੇਗੀ ਜੀ।
ਠੀਕ ਹੈ। ਹੋਰ ਵੀ ਬਹੁਤ ਸਾਰੇ ਲੋਕ ਨੇ, ਗੱਲਬਾਤ ਕਰਾਂਗੇ। ਬਾਬਾ ਜੀ, ਕੀ ਨਾਮ ਹੈ ਜੀ?
ਮੇਰਾ ਨਾਮ ਰਾਮ ਪ੍ਰਕਾਸ਼ ਹੈ ਜੀ।
ਠੀਕ ਹੈ। ਬਾਬਾ ਜੀ, ਲੋਕ ਸਭਾ ਦੀਆਂ ਚੋਣਾਂ ਫੇਰ ਆ ਗਈਆਂ, ਕਿਹੜਾ ਪਸੰਦ ਆ ਪਾਰਟੀ?
ਦੇਖ ਰਹੇ ਮੌਕੇ ਸਿਰ ਹੋਊਗਾ ਕੰਮ ਜੀ, ਜ਼ਿਆਦਾ ਨਾ ਮੋਹਰ ਲੱਗਦੀ ਜਦੋਂ ਪਤਾ ਲੱਗਦਾ ਕਿਹੜਾ ਚੰਗਾ ਕਿਹੜਾ ਮਾੜਾ।
ਅੱਛਾ, ਫਿਰ ਵੀ ਕੋਈ ਇੱਕ ਪਾਰਟੀ?
ਹਾਂਜੀ, ਐਂ ਤਾਂ ਜੀ ਹੁਣ ਦੱਸੋ, ਸਾਨੂੰ ਸਾਰਿਆਂ ਨੂੰ ਕਹਿਣਾ ਪੈਂਦਾ, ਗਰੀਬ ਬੰਦੇ ਅਸੀਂ ਤਾਂ।
ਹਾਂ, ਉਹ ਤਾਂ ਮੈਂ ਮੰਨਦਾ ਵੀ ਕੋਈ ਇਹ ਵੀ ਹੁੰਦਾ ਵੀ ਆਹ ਕੰਮ ਕਰੇ ਨੇ, ਠੀਕ ਕਰਿਆ ਨਹੀਂ ਕਰਿਆ।
ਐਂ ਤਾਂ ਸਾਰੇ ਕੰਮ ਕਰਦੇ ਹੁਣ ਜਿਵੇਂ ਭਗਵੰਤ ਮਾਨ ਨੇ ਕੰਮ ਵਧੀਆ ਕਰਿਆ ਇਹਨਾਂ ਨੇ। ਹਾਂ
ਪਿਛਲੇ ਨਾਲੋਂ ਵਧੀਆ ਕਰੇ ਨੇ ਉਹਨੇ।
ਹਾਂ, ਪਿਛਲੇ ਨਾਲ ਸਾਨੂੰ ਨਾ ਵਧੀਆ ਲੱਗਦੇ ਨੇ, ਬਾਕੀ ਵਿਰੋਧੀ ਪਾਰਟੀ ਨੂੰ ਲੱਗਦਾ ਹੀ ਨਹੀਂ ਹੁੰਦਾ ਕਿਸੇ ਨੂੰ।
ਠੀਕ ਹੈ। ਬਾਬਾ, ਤੁਸੀਂ ਕੰਮ ਕਾਰ ਕੀ ਕਰਦੇ ਹੋ ਉੱਥੇ, ਸਿਲਾਈ ਦਾ?
ਮੈਂ ਸਿਲਾਈ ਦਾ ਹੀ ਕੰਮ ਕਰਦਾ ਮੈਂ ਤਾਂ।
ਠੀਕ ਹੈ। ਕੱਪੜੇ ਸੀਂਦੇ ਹੋ ਜਾਂ ਕੋਈ ਜਿਵੇਂ ਕੋਈ ਸੀਨਾ ਸੂਣਾ ਹੀ ਮਾਰਨੀਆਂ ਨੇ, ਕੋਈ ਚੇਂਜ ਕਰਨਾ?
ਕੱਚੇ ਕਚਹਿਰੇ ਕੱਚੇ ਕਚਹਿਰੇ, ਸੋਫੇ ਸਾਫਿਆਂ ਦਾ, ਕੁੜਤੇ ਪਜਾਮੇ।
ਠੀਕ ਹੈ, ਠੀਕ ਹੈ। ਬਾਬਾ ਜੀ, ਗੁਜ਼ਾਰਾ ਹੋ ਜਾਂਦਾ ਜੀ?
ਐਂ ਬਹੁਤ ਵਧੀਆ, ਸੱਚੇ ਪਾਤਸ਼ਾਹ ਦੀ।
ਵਧੀਆ। ਠੀਕ ਹੈ।
ਹਾਂ, ਮੈਂ ਹਜ਼ੂਰ ਸਾਹਿਬ ਦੀਆਂ ਟਿਕਟਾਂ ਕਰਾ ਕੇ ਆਇਆ ਮੈਂ ਤਾਂ।
ਅੱਛਾ, ਦਰਸ਼ਨ ਕਰਨ ਜਾਓਗੇ ਹੁਣ?
ਹਾਂ,
ਹੈਂ,
ਪਟਨਾ ਸਾਹਿਬ, ਆਪਣਾ ਹਜ਼ੂਰ ਸਾਹਿਬ
ਠੀਕ ਹੈ। ਕਿੰਨੇ ਦਿਨ ਲਾ ਕੇ ਆਉਂਗੇ?
ਦਸ ਦਿਨ ਲਾ ਕੇ ਆਇਆ।
ਦਸ ਦਿਨ ਦੇ।
ਹਾਂ, ਹੈਗੇ ਮੇਰੇ ਮਿੱਤਰ ਦੋਸਤ ਨੇ ਚਾਰ ਪੰਜ ਛੇ ਸੱਤ ਬੰਦੇ ਸੀ।
ਇਕੱਲੇ ਜਾ ਰਹੇ ਹੋ ਕਿ ਪਰਿਵਾਰ ਨਾਲ? ਠੀਕ ਹੈ।
ਹਾਂਜੀ, ਇੱਥੇ ਲੋਕਲ ਹੀ ਸੀ।
ਪਿੰਡੋਂ? ਠੀਕ ਹੈ।
ਹਾਂਜੀ,
ਫਿਰ ਕਿਵੇਂ ਮਨ ਦੇ ਵਿੱਚ ਆਇਆ ਵੀ ਹੁਣ ਚਲੋ ਕੰਮ ਕਰਦਾ ਚੱਲਦੀ ਰਹਿਣੇ ਨੇ, ਉਹ ਹੁਣ ਉੱਧਰ ਨੂੰ ਜਾ ਕੇ ਦਰਸ਼ਨ ਕਰਕੇ, ਕਿ ਗੁਰੂ ਸਾਹਿਬ ਨੇ ਆਪ ਬੁਲਾਇਆ?
ਆਪਾਂ ਤਾਂ ਪੂਰੀ ਫੁੱਲ ਕਿਰਪਾ ਬਾਬੇ ਵਾਲੀ ਆਪਾਂ ਨੂੰ। ਆਪਾਂ ਕਿਤੇ ਜਾ ਸਕਦੇ ਹਾਂ? ਇਹ ਗਰੀਬ ਬੰਦੇ ਆ, ਬਾਬਾ ਜੀ ਦਿੰਦਾ ਪੈਸੇ ਆਪਾਂ ਨੂੰ।
ਹੂੰ।
ਹਾਂ, ਹੁਣ ਦਸ ਦਿਨ ਚ ਕਰਨਾ ਆਪਾਂ ਨੂੰ, ਦਸ ਦਿਨ ਦਾ ਕੰਮ ਇਕੱਠੇ ਮਿਲ ਜਾਣਾ ਉਰੇ ਆਏ ਨੂੰ।
ਇੱਕ ਤੁਹਾਨੂੰ ਹੁਣ ਫੋਨ ਆ ਰਿਹਾ ਸੀਗਾ ਜੀ ਪੈਸਿਆਂ ਪੂਸਿਆਂ ਨੂੰ, ਮਤਲਬ ਇੱਦਾਂ ਦੇ ਆਉਂਦੇ ਰਹਿੰਦੇ ਨੇ ਕਿ ਕੀ ਚੱਕਰ ਹੈ ਇਹ?
ਇਹ ਪਹਿਲੀ ਵਾਰੀ ਹੈ ਜੀ। ਕਹਿੰਦਾ ਮੈਂ ਕਲੀਨ ਤੁਹਾਡੇ ਮੁੰਡੇ ਨੇ ਕਿਸੇ ਨੇ ਨਾ ਵੀ ਖਾੜਕੂ ਜਾਂ ਇਹੋ ਜਿਹਾ ਬੰਦਾ ਬਿਠਾ ਲਿਆ, ਉਹ ਫੜ ਲਿਆ ਸੀ ਵੀ ਹੁਣ ਤੁਸੀਂ ਮੁੰਡੇ ਨੇ ਕਹਿੰਦਾ ਪੈਸੇ ਭੇਜੋ, ਮੈਂ ਤੁਹਾਡਾ ਮੁੰਡਾ ਭੇਜ ਛੱਡ ਛਡਾ ਦੂੰਗਾ।
ਅੱਛਾ ਅੱਛਾ,
ਵੀ ਕਹਿੰਦਾ ਤੁਸੀਂ ਫਤਿਹਗੜ੍ਹ ਸਾਹਿਬ ਨੂੰ ਹੱਥ ਕਰੋ। ਮੈਂ ਅਸੀਂ ਕਰਤਾ, ਸਾਨੂੰ ਕੀ ਪਤਾ ਉਹਦਾ ਮੁੰਡਾ ਮੇਰਾ ਇੱਥੇ ਹੀ ਘਰੇ ਹੈ।
ਘਰੇ ਆ।
ਹਾਂ ਜੀ, ਮੈਂ ਉਹਨੂੰ ਫੋਨ ਕਰਿਆ ਕੱਟ ਕੇ, ਉਹ ਮੁੰਡਾ ਘਰੇ ਹੈ।
ਅੱਛਾ, ਠੀਕ ਹੈ।
ਹਾਂਜੀ, ਉਹ ਸਾਲਾ ਖਬਰੇ ਕੀ ਕਿਹਦਾ ਨੰਬਰ ਆਈ ਉਹ।
ਹੂੰ।
ਮੈਂ ਤੁਹਾਨੂੰ ਸਮਝ ਲੱਗ ਗਈ ਉਹਦੀ।
ਹੁਣ ਤੁਸੀਂ ਤੁਸੀਂ ਵੀ ਦੱਸਤਾ ਜੀ, ਅਸੀਂ ਵੀ ਸਮਝੇ ਜੀ।
ਹੂੰ
ਪਹਿਲਾਂ ਅਸੀਂ ਡਰ ਗਏ ਸੀ ਕਿ ਪਤਾ ਨਹੀਂ ਚਲੋ ਫੇਰ ਕਿਤੇ ਗੱਲ ਕੀ ਪੰਗਾ ਪੈ ਗਿਆ। ਹਾਂਜੀ, ਨਹੀਂ ਆਪਣੀ ਕੋਈ ਸਮੱਸਿਆ ਆਪਾਂ ਹੈਂ ਪੈਨਸ਼ਨ ਲੱਗੀ ਹੋਈ ਪੰਦਰਾਂ ਸੌ ਰੁਪਈਆ।
ਕੋਈ ਸਮੱਸਿਆ ਤੁਹਾਡੀ ਕੋਈ? ਪੈਨਸ਼ਨ ਵਗੈਰਾ ਲੱਗੀ ਹੋਈ ਹੈ? ਪੈਨਸ਼ਨ ਉਹ ਕਹਿੰਦੇ ਸੀ ਪੱਚੀ ਸੌ ਕਰਾਂਗੇ, ਲੱਗਦਾ ਕਰਨਗੇ?
ਉਹ ਚਾਹੇ ਕਰਨ ਨਾ ਕਰਨ, ਜਿਹੜੀ ਮਿਲ ਗਈ ਉਹੀ ਵਾਹਵਾ ਹੈ। ਕਰਨੀ ਜਾਂ ਨਾ ਕਰਨੀ ਕੋਈ ਗੱਲ ਨਹੀਂ, ਜਿੰਨੀ ਮਿਲੀ ਜਾਂਦੀ ਠੀਕ ਹੈ।
ਠੀਕ ਹੈ, ਉਹਨਾਂ ਨਾਲ ਸੰਤੁਸ਼ਟ ਹੋ? ਹੈ
ਆਪਾਂ ਆਪਾਂ ਨੂੰ ਕੋਈ ਫਿਕਰ ਨਹੀਂ। ਹਾਂ, ਨਾ ਕਿਸੇ ਦਾ ਦੇਣਾ ਨਾ ਕਿਸੇ ਤੋਂ ਲੈਣਾ।
ਸਭ ਕੁਝ ਫਰੀ ਹੈ, ਪੰਦਰਾਂ ਪੈਨਸ਼ਨ, ਕਣਕ ਫਰੀ, ਬਿਜਲੀ ਫਰੀ, ਪਾਣੀ ਫਰੀ, ਇਹ ਮੌਜ ਹੈ।
ਹਾਂ ਆ ਮਿਲੀ
ਇਹ ਤਾਂ ਸਾਨੂੰ ਪਤਾ।
ਤਾਂ ਬਾਊ ਜੀ ਨੂੰ ਪਤਾ, ਸਾਨੂੰ ਕੀ ਪਤਾ ਜੀ।
ਸਾਨੂੰ ਉੱਠ ਸਵੇਰੇ ਉੱਠਣ ਸਾਰ ਦੋ ਹਜ਼ਾਰ ਸਰਾਣੇ ਹੇਠਾਂ ਰੱਖਣਾ ਪੈਂਦਾ।
ਅਸੀਂ ਤਾਂ ਦੇਖੋ ਮਜ਼ਦੂਰ ਬੰਦੇ ਹਾਂ, ਸੱਚੇ ਪਾਤਸ਼ਾਹ ਦੀ ਕਿਰਪਾ ਛਾਇਆ ਆਪਣੇ ਛੱਤਰ ਛਾਇਆ ਪੂਰੀ।
ਠੀਕ ਹੈ, ਧੰਨਵਾਦ।
ਹਾਂ, ਆਪਾਂ ਨੂੰ ਕੋਈ ਖਤਰਾ ਨਹੀਂ, ਨਾ ਲਾਵੇ ਤਾਂ ਵੀ ਕੋਈ ਗੱਲ ਨਹੀਂ, ਲਾ ਦੇਵੇ ਤਾਂ ਕੋਈ ਗੱਲ ਨਹੀਂ, ਬਸ।
ਠੀਕ ਹੈ, ਧੰਨਵਾਦ।
ਹਾਂ।
ਤਾਂ ਵੱਖ-ਵੱਖ ਲੋਕਾਂ ਦੀ ਰਾਏ ਲੈਣ ਲਈ ਪਹੁੰਚ ਰਹੇ ਹਾਂ, ਹੋਰ ਵੀ ਦੁਕਾਨਾਂ ਦੇ ਵਿੱਚ ਲੋਕਾਂ ਨਾਲ ਗੱਲਬਾਤ ਕਰਾਂਗੇ ਕਿ ਕਿਸ ਤਰੀਕੇ ਦਾ ਮਾਹੌਲ ਆ ਜਿਹੜਾ ਉਹ ਨਜ਼ਰ ਆ ਰਿਹਾ ਹੈ, ਕਿਉਂਕਿ ਦੁਕਾਨਾਂ ਦੇ ਵਿੱਚ ਕਿਤੇ ਸਾਨੂੰ ਨਜ਼ਰ ਵੀ ਨਹੀਂ ਆ ਰਹੇ ਲੋਕ, ਤੇ ਦੁਕਾਨਾਂ ਦੇ ਵਿੱਚ ਕਿਤੇ ਨਾ ਕਿਤੇ ਸਾਨੂੰ ਲੋਕ ਨਜ਼ਰ ਵੀ ਆਉਂਦੇ ਨੇ। ਗੱਲਬਾਤ ਕਰਾਂਗੇ। ਕੀ ਨਾਮ ਹੈ ਜੀ?
ਵਿਨੋਦ ਬੱਤਰਾ ਜੀ।
ਬਤਰਾ ਸਾਹਿਬ, ਕੀ ਲੱਗਦਾ ਹੈ ਕਿਹਨੂੰ ਐਮਪੀ ਬਣਾਉਣਾ ਚਾਹੁੰਦੇ ਹੋ ਇਸ ਵਾਰ?
ਸਰ ਦੇਖੋ, ਜਿਹਨੇ ਕੰਮ ਕਰੇ ਨੇ ਉਹਨਾਂ ਤੋਂ ਉਹਨਾਂ ਤੋਂ ਬਣਾਉਣਾ ਪੈਣਾ ਸਾਨੂੰ।
ਹੂੰ ਕੰਮ ਕਿਹਨੇ ਕਰਿਆ?
ਸਰ ਜਿਵੇਂ ਹੁਣ ਜਿਹੜੀ ਪਾਰਟੀ ਸੱਤਾ 'ਚ ਹੈ, ਮੰਨ ਲਓ ਆਮ ਆਦਮੀ ਪਾਰਟੀ ਸੱਤਾ 'ਚ ਹੈ, ਠੀਕ ਹੈ, ਜਿਵੇਂ ਮਾਨ ਸਾਹਿਬ ਕੰਮ ਕਰ ਰਹੇ ਨੇ। ਹੁਣ ਸਾਡੇ ਪਹਿਲਾਂ ਡਾਕਟਰ ਅਮਰ ਜੀ ਸੀਗੇ, ਅਸੀਂ ਪੰਜ ਸਾਲ 'ਚ ਉਹਨਾਂ ਨੂੰ ਇੱਕ ਵਾਰ ਬਾਜ਼ਾਰ 'ਚ ਨਹੀਂ ਦੇਖਿਆ।
ਹੂੰ ਹੂੰ
ਬਾਈ ਸਾਲ ਮੈਨੂੰ ਬਾਜ਼ਾਰ 'ਚ ਹੋ ਗਏ, ਮੈਂ ਅੱਜ ਤੱਕ ਨਹੀਂ ਦੇਖਿਆ ਉਹਨਾਂ ਨੂੰ ਬਾਜ਼ਾਰ ਦੇ ਵਿੱਚ ਕਿਤੇ ਗੇੜਾ ਕੱਢਿਆ ਹੋਵੇ ਜਾਂ ਕਿਸੇ ਦੁਕਾਨ ਦੀਆਂ ਦੁੱਖ ਤਕਲੀਫਾਂ ਸੁਣੀਆਂ ਹੋਣ ਕਿਸੇ ਦੁਕਾਨਦਾਰ ਦੀਆਂ, ਕੀ ਪਰੇਸ਼ਾਨੀ ਹੈ, ਕੀ ਹੈ, ਹੈ ਹੀ ਨਹੀਂ ਕੁਛ ਪਤਾ ਹੀ ਨਹੀਂ।
ਦੁਬਾਰਾ ਫੇਰ ਖੜੇ ਨੇ ਉਹ, ਫਿਰ ਜਦੋਂ ਆਉਣਗੇ ਤੁਸੀਂ ਪੁੱਛਦੇ ਰਹਿੰਦੇ ਹੋ ਦੁਬਾਰਾ ਵੀ ਅਹ, ਕੀ?
ਸਰ ਆਉਣਗੇ, ਜੇ ਆਉਣਗੇ ਮੈਂ ਪੁੱਛੂੰਗਾ ਜ਼ਰੂਰ ਵੀ ਤੁਸੀਂ ਪੰਜ ਸਾਲ 'ਚ ਇੱਕ ਵਾਰ ਬਾਜ਼ਾਰ 'ਚ ਕਿਉਂ ਨਹੀਂ ਆਏ।
ਹੂੰ ਤੇ ਮਾਨ ਸਰਕਾਰ ਤੋਂ ਸੰਤੁਸ਼ਟ ਹੋ? ਇਹਨਾਂ ਦੇ ਗੁਰਪ੍ਰੀਤ ਜੀਪੀ ਖੜੇ ਨੇ, ਫਿਰ ਉਧਰ ਪਾਉਂਗੇ?
ਸਰ ਦੇਖੋ, ਸਰਕਾਰ ਕਿਸੇ ਦੀ ਵੀ ਆਵੇ, ਮੰਨ ਲਓ ਆ ਅਕਾਲੀਆਂ ਦੀ ਆ ਜਾਵੇ, ਆਮ ਆਦਮੀ ਪਾਰਟੀ ਸਰਕਾਰ ਹੈਗੀ ਹੈ, ਠੀਕ ਹੈ, ਨਹੀਂ ਜਿਹੜਾ ਬੰਦਾ ਕੰਮ ਵਧੀਆ ਕਰੂਗਾ, ਸਰਕਾਰ ਕਿਸੇ ਦੀ ਵੀ ਹੋਵੇ, ਅਸੀਂ ਤਾਂ ਵੋਟ ਉਹਨੂੰ ਪਾਵਾਂਗੇ।
ਹੂੰ ਸਮੱਸਿਆ ਕੀ ਲੱਗਦੀ ਹੈ ਵੀ ਹੁਣ ਤੱਕ ਆਹ ਸਮੱਸਿਆ ਆਈ ਆ, ਕਿਸੇ ਨੇ ਕੰਮ ਨਹੀਂ ਕਰਿਆ?
ਸਮੱਸਿਆ ਸਰ ਅੱਜ ਕੱਲ੍ਹ ਜਿਹੜੇ ਟਾਈਮ ਚੱਲ ਰਿਹਾ ਨਾ, ਇਹ ਇਹਦੇ ਵਿੱਚ ਕੰਮ ਕੋਈ ਵੀ ਨਹੀਂ ਕਰੂਗਾ,
ਅੱਛਾ,
ਸਭ ਨੂੰ ਆਪਣੇ ਘਰ ਤੱਕ ਹੈ, ਕੋਈ ਵੀ ਨਹੀਂ ਕੰਮ ਕਰੂਗਾ,
ਹੂੰ ਠੀਕ ਹੈ।
ਨਾ ਹੀ ਕੋਈ ਕੰਮ ਕਰ ਰਿਹਾ, ਨਾ ਹੀ ਕਿਸੇ ਨੇ ਕੰਮ ਕਰਿਆ ਆਪਣਾ।
ਇੱਕ ਅ, ਮਸਲਾ ਪ੍ਰਧਾਨ ਮੰਤਰੀ ਦਾ ਇਸ ਵਾਰ, ਤੁਹਾਨੂੰ ਪਤਾ ਹੈ ਕਿ ਤੁਹਾਡਾ ਰੁਜ਼ਗਾਰ ਵੀ ਜੁੜਿਆ ਹੋਇਆ ਨਾ, ਕਾਰੋਬਾਰ ਵੀ ਦੇਸ਼ ਨਾਲ ਹੀ ਸੰਬੰਧਿਤ ਹੁੰਦਾ, ਜੀ ਡੀ ਪੀ ਉੱਪਰ ਥੱਲੇ ਜਾਣੀ ਹੈ, ਪ੍ਰਧਾਨ ਮੰਤਰੀ ਨੇ ਸਾਰਾ ਹੱਥ 'ਚ ਹੁੰਦਾ ਹੈ। ਤੇ ਫਿਰ ਵੀ ਤੁਹਾਨੂੰ ਕੀ ਲੱਗਦਾ ਵੀ ਜਿਹੜੇ ਦੁਕਾਨਦਾਰ ਨੇ, ਵਪਾਰੀ ਵਰਗ ਹੈ, ਉਹ ਸੋਚ ਸਮਝ ਕੇ ਵੋਟ ਦੀ ਵਰਤੋਂ ਕਰਦਾ ਜਾਂ ਫਿਰ ਜਿਵੇਂ ਪਹਿਲਾਂ ਪਰਸੈਪਸ਼ਨ ਬਣੀ ਹੈ ਕਿ ਉਹ ਪਾਰਟੀ ਨਾਲ ਜੁੜਿਆ ਹੈ ਉਹਦੇ ਨਾਲ ਇਦਾਂ ਦੀਆਂ ਗੱਲਾਂ ਨੇ?
ਸਰ ਇਹ ਪਹਿਲਾਂ ਦੇ ਟਾਈਮ 'ਚ ਸੀਗਾ, ਪਰ ਅੱਜ ਕੱਲ੍ਹ ਦੀ ਜਿਹੜੀ ਜਨਰੇਸ਼ਨ ਹੈ ਬਹੁਤ ਪੜ੍ਹੀ ਲਿਖੀ ਹੈ, ਬਹੁਤ ਪੜ੍ਹੀ ਲਿਖੀ ਹੈ, ਹਰੇਕ ਕੋਈ ਆਪਣੇ ਕਾਰੋਬਾਰ ਨੂੰ ਅੱਗੇ ਵਧਾਉਣਾ ਚਾਹੁੰਦਾ। ਹਰੇਕ ਜਨਮ 'ਚ ਪੜ੍ਹੀ ਲਿਖੀ ਹੈ ਵੀ ਅਸੀਂ ਕੀ ਕਰਨਾ ਕੀ ਨਹੀਂ ਕਰਨਾ, ਉਸ ਹਿਸਾਬ ਨਾਲ ਚੱਲਣਾ ਉਹਨਾਂ ਨੇ, ਠੀਕ ਹੈ ਨਾ। ਬਾਕੀ ਗੱਲ ਰਹੀ ਪ੍ਰਧਾਨ ਮੰਤਰੀ ਜੀ ਦੀ, ਪ੍ਰਧਾਨ ਮੰਤਰੀ ਜੀ ਦੇਖੋ ਜੀ, ਪੰਜਾਬ ਦਾ ਪੂਰਾ ਉਹਨਾਂ ਨੂੰ ਖੁਸ਼ੀ ਨਹੀਂ ਹੈ। ਜਿਸ ਤਰ੍ਹਾਂ ਹੁਣ ਸ਼ੰਭੂ ਬਾਰਡਰ ਬੰਦ ਪਿਆ, ਟ੍ਰੇਨਾਂ ਬੰਦ ਪਈਆਂ, ਪੰਜਾਬ ਦਾ ਨੁਕਸਾਨ ਹੋ ਰਿਹਾ, ਸੈਂਟਰ ਦਾ ਵੀ ਨੁਕਸਾਨ ਹੋ ਰਿਹਾ, ਇਹਦੇ ਨਾਲ ਨੁਕਸਾਨ ਸਭ ਦਾ ਹੋ ਰਿਹਾ, ਪਰ ਇਹਦੇ ਨਾਲ ਆਮ ਜਨਤਾ ਨੂੰ, ਗਰੀਬ ਵਰਗ ਮਾਰਿਆ ਜਾ ਰਿਹਾ। ਹੁਣ ਮੋਦੀ ਜੀ ਕਹਿੰਦੇ ਨੇ ਜੀ ਅਸੀਂ ਇੰਨੇ ਰੇਲਵੇ ਸਟੇਸ਼ਨ ਬਣਾਤੇ, ਮੈਂ ਬੁਲਟ ਟ੍ਰੇਨ ਚਲਾਤੀ, ਉਹ ਗਰੀਬ ਬੰਦਾ ਬੁਲਟ ਟ੍ਰੇਨ 'ਚ ਸਫ਼ਰ ਕਰ ਲੂਗਾ? ਤੁਸੀਂ ਇਹ ਦੋ ਸੋਚੋ, ਗਰੀਬ ਬੰਦਾ ਬੁਲਟ ਟ੍ਰੇਨ ਸਫ਼ਰ ਕਰ ਲੂਗਾ? ਅਮੀਰਾਂ ਵਾਸਤੇ ਸਰ ਸਾਰਾ ਕੁਛ। ਹੁਣ ਕਈ ਕਿਸਾਨ ਕਹਿੰਦੇ ਨੇ ਜੀ ਮੋਦੀ ਇਹਨਾਂ ਨੇ ਅਡਾਨੀਆਂ ਨੇ ਆਪਣੇ ਸ਼ੈਲਰ ਬਣਾ ਲਏ ਜੀ, ਉੱਥੇ ਕਣਕ ਨਾ ਗੇਰੋ, ਪਰ ਜਿਹੜੇ ਵੱਡੇ ਕਿਸਾਨ ਉੱਥੇ ਹਲੇ ਵੀ ਗੇਰ ਰਹੇ ਨੇ, ਹਾਲੇ ਵੀ ਡੇਲੀ ਵੀਡੀਓ ਆ ਰਹੀਆਂ ਨੇ ਫੋਨ 'ਚ। ਮਾਰਿਆ ਤਾਂ ਛੋਟਾ ਕਿਸਾਨ ਜਾ ਰਿਹਾ ਨਾ, ਜਿਵੇਂ ਛੋਟਾ ਦੁਕਾਨਦਾਰ ਮਾਰਿਆ ਜਾ ਰਿਹਾ, ਐਵੇਂ ਛੋਟਾ ਕਿਸਾਨ ਮਾਰਿਆ ਜਾ ਰਿਹਾ।
ਤੁਹਾਡਾ ਕੰਮਕਾਰ ਪ੍ਰਭਾਵਿਤ ਕਿਵੇਂ ਹੋਇਆ? ਜਿਹੜੇ ਮਾਲ ਬਣ ਗਏ ਹਨਾ, ਅਡਾਨੀਆਂ ਅੰਬਾਨੀਆਂ ਕਹਿ ਲਓ ਜਾਂ ਹੋਰ ਵੀ ਵੱਡੇ ਘਰਾਣਿਆਂ ਨੇ ਮਾਲ ਵਗੈਰਾ ਬਣਾ ਲਏ ਜਾਂ ਵੱਡੇ ਕਾਰੋਬਾਰ ਚੱਲ ਪਏ, ਫੈਕਟਰੀਆਂ ਚੱਲ ਪਈਆਂ ਜਾਂ ਬਾਹਰੋਂ ਮਾਲ ਆਉਣ ਲੱਗ ਗਿਆ, ਉਸ ਕਰਕੇ ਜਿਹੜਾ ਛੋਟਾ ਵਪਾਰੀ ਕਾਰੋਬਾਰੀ ਪੀਸ ਰਿਹਾ।
ਇਹ ਤਾਂ ਜੀ ਜਿਹੜੇ ਮੋਲ ਬਣ ਰਹੇ ਨੇ, ਮੋਲ ਤਾਂ ਛੋਟੀ ਦੁਕਾਨਦਾਰੀ ਨੂੰ ਖਤਮ ਕਰਨ ਲਈ ਹੀ ਬਣੇ ਨੇ। ਇਹ ਤਾਂ ਸਾਨੂੰ ਡੱਬੇ ਚੁਕਾਣਗੇ ਰੋਟੀਆਂ ਵਾਲੇ ਹੱਥਾਂ 'ਚ ਵੀ ਸਾਡੀ ਨੌਕਰੀ ਕਰੋ ਆ ਗਈ। ਆਉਣ ਵਾਲਾ ਟਾਈਮ ਇਹੋ ਜਿਹਾ ਆ ਰਿਹਾ ਇਹ।
ਤੁਹਾਡਾ ਮਤਲਬ ਕੰਮਕਾਰ ਪ੍ਰਭਾਵਿਤ ਹੋਇਆ ਜਦੋਂ ਤੋਂ ਮਾਲ ਵਗੈਰਾ ਬਣੇ ਨੇ, ਮੰਨਦੇ ਹੋ?
ਹਾਂਜੀ ਹਾਂ, ਜ਼ਰੂਰ ਮੰਨਦੇ ਆ ਜੀ, ਜ਼ਰੂਰ ਮੰਨਦੇ ਆ। ਸੌ ਪਰਸੈਂਟ ਹੋਇਆ, ਇਹ ਨਹੀਂ ਕਿ ਨਹੀਂ ਹੋਇਆ, ਸੌ ਪਰਸੈਂਟ ਹੋਇਆ।
ਹੁਣ ਤੱਕ ਕੋਈ ਇੱਦਾਂ ਦਾ ਲੀਡਰ ਜਾਂ ਐਮਪੀ ਤੁਸੀਂ ਚੁਣਿਆ ਹੋਵੇ ਜਿਹਨੇ ਜਦੋਂ ਤੋਂ ਤੁਹਾਨੂੰ ਸੋਝੀ ਸੰਭਲੀ ਹੈ ਵੀ ਜਿਹਨੇ ਤੁਹਾਡੇ ਵਪਾਰੀਆਂ ਬਾਰੇ ਜਾਂ ਛੋਟੇ ਕਾਰੋਬਾਰੀਆਂ ਵਾਸਤੇ ਕੁਛ ਕੰਮ ਕੀਤਾ ਹੋਵੇ, ਕੋਈ ਧਿਆਨ 'ਚ ਹੋਵੇ ਤੁਹਾਡੇ?
ਨਹੀਂ ਸਰ, ਮੇਰੇ ਧਿਆਨ 'ਚ ਕੋਈ ਵੀ ਨਹੀਂ, ਕਿਸੇ ਨੇ ਵੀ ਕਰਿਆ ਮੇਰੇ ਹਿਸਾਬ ਨਾਲ, ਕਿਸੇ ਵੀ ਨੇ ਨਹੀਂ ਕਰਿਆ।
ਫਿਰ ਤੁਹਾਡੇ ਕੋਲ ਆਪਸ਼ਨ ਕੀ ਹੈ ਹੁਣ?
ਆਪਸ਼ਨ ਸਰ ਇਹੀ ਹੈ ਕਿ ਆਪਸੀ ਦਾ ਆਪਣਾ ਕਰ ਰਹੇ ਹਾਂ, ਆਪਣਾ ਖਾ ਰਹੇ ਹਾਂ, ਹੋਰ ਤਾਂ ਕੋਈ ਆਪਸ਼ਨ ਹੈ ਨਹੀਂਗਾ। ਆਪਣਾ ਕਰਾਂਗੇ, ਆਪਣਾ ਹੀ ਖਾਵਾਂਗੇ, ਜਿਹਦੀ ਮਰਜ਼ੀ ਸਰਕਾਰ ਆ ਜਾਵੇ, ਠੀਕ ਹੈ ਨਾ ਜੀ। ਬਾਕੀ ਸਾਰੇ ਹੁਣ ਦੇਖੋ ਆਪਣੇ ਇੱਧਰ ਬਸੀ ਤੋਂ ਜੇ ਪੀ ਜੀ ਖੜ੍ਹੇ ਨੇ, ਪਹਿਲੇ congress ਸੀਗੇ, ਹੁਣ ਇਹ ਆਮ ਆਦਮੀ ਪਾਰਟੀ ਚਲੇ ਗਏ। ਉੱਧਰੋਂ ਆਪਣੇ ਗੋਲਡੀ ਜੀ, ਰਿੰਕੂ ਜੀ, ਕੀ ਨਾਂ ਸੀ ਉਹਦਾ, ਰਿੰਕੂ ਜੀ, ਉਹ ਹੁਣ ਬੀ ਜੇ ਪੀ ਜੀ ਚਲੇ ਗਏ, ਠੀਕ ਹੈ ਨਾ ਜੀ।
ਸੁਸ਼ੀਲ ਰਿੰਕੂ
ਇਹ ਤਾਂ ਇਹਨਾਂ ਨੇ ਘੁੰਮੀ ਜਾਣਾ ਜੀ, ਦੁਕਾਨਦਾਰਾਂ ਨੇ ਆਪਣਾ ਕਰਨਾ ਅਤੇ ਆਪਣਾ ਖਾਣਾ, ਠੀਕ ਹੈ ਨਾ ਜੀ। ਵੋਟ ਪਾਈਏ ਕਿਹਨੂੰ, ਪਹਿਲਾਂ ਤਾਂ ਇਹ ਨਹੀਂ ਸਮਝ ਆਉਂਦੀ ਵੋਟ ਪਾਈਏ ਕਿਹਨੂੰ, ਕਿਹੜੀ ਪਾਰਟੀ ਹੈ, ਕਿਹੜੀ ਪਾਰਟੀ ਕਿਹ 'ਚ ਨਹੀਂ ਹੈਗੀ। ਇਹ ਤਾਂ ਮੇਰੀ ਗੱਲ ਤੁਸੀਂ ਮੰਨਦੇ ਹੋ, ਮੈਂ ਸਮਝ ਗਿਆ, ਮੇਰੀ ਗੱਲ ਸਮਝ ਗਏ ਨਾ ਤੁਸੀਂ, ਕਿਹੜੀ ਪਾਰਟੀ ਕਿੱਧਰ ਜਾਈਏ,
ਲੀਡਰ ਦਾ ਪਤਾ ਨਹੀਂ ਲੱਗਦਾ ਨਾ, ਉਹਨਾਂ ਨੂੰ ਪੁੱਛਿਓ ਤੁਸੀਂ ਪਹਿਲਾਂ ਜਦੋਂ ਆਉਣਗੇ ਵੀ ਤੁਸੀਂ ਪਾਰਟੀ ਕਿਹੜੀ 'ਚ ਹੋ, ਹੈ ਨਾ, ਵੀ ਲਿਖ ਕੇ ਰੱਖਿਆ ਕਰੋ ਮੂਹਰੇ ਵੀ ਅਸੀਂ ਕਨਫਿਊਜ਼ ਹੋ ਜਾਂਦੇ ਹਾਂ।
ਉਹੀ ਤਾਂ ਗੱਲ ਹੈ ਨਾ ਜੀ। ਇਹੀ ਤਾਂ ਮੈਂ ਤੁਹਾਨੂੰ ਕਹਿਣਾ ਚਾਹੁੰਦਾ। ਹੁਣ ਕੋਈ ਉੱਧਰ ਆਮ ਆਦਮੀ ਪਾਰਟੀ ਚਲੇ ਜਾਂਦਾ, ਆਮ ਆਦਮੀ ਪਾਰਟੀ ਵਾਲਾ bjp ਚਲੇ ਜਾਂਦਾ, bjp ਵਾਲਾ ਅਕਾਲੀਆਂ ਚਲੇ ਜਾਂਦਾ, ਕਦੇ ਇਹਨਾਂ ਦਾ ਗੱਠਜੋੜ ਹੋ ਜਾਂਦਾ,
ਹੂੰ ਲੋਕ ਪਰੇਸ਼ਾਨ।
ਕੋਈ ਹੈ ਹੀ ਨਹੀਂ ਇਹਨਾਂ ਦਾ ਹਿਸਾਬ ਕਿਤਾਬ।
ਧੰਨਵਾਦ ਜੀ। ਤਾਂ ਵੱਖ-ਵੱਖ ਲੋਕ ਆਪਣੀ ਆਪਣੀ ਰਾਏ ਸਾਡੇ ਨਾਲ ਸਾਂਝੀ ਕਰ ਰਹੇ ਨੇ ਕਿ ਕੋਈ ਹੱਲ ਨਹੀਂ ਹੈਗਾ, ਬਹੁਤ ਪਰੇਸ਼ਾਨ ਨੇ ਲੋਕ। ਹੋਰ ਵੀ ਬਹੁਤ ਸਾਰੀਆਂ ਦੁਕਾਨਾਂ ਨੇ, ਗੱਲਬਾਤ ਕਰਾਂਗੇ ਕਿ ਕਿਸ ਤਰੀਕੇ ਦਾ ਮਾਹੌਲ ਹੈ ਜਿਹੜਾ ਉਹ ਨਜ਼ਰ ਆ ਰਿਹਾ ਹੈ। ਅੰਕਲ ਜੀ ਨੇ ਸਾਡੇ ਨਾਲ ਇੱਥੇ।
ਕੀ ਨਾਮ ਹੈ ਅੰਕਲ ਜੀ?
ਬਲਵੰਤ ਸਿੰਘ।
ਕਿਹੜੀ ਪਾਰਟੀ ਠੀਕ ਲੱਗੀ ਹੈ ਕਿ ਐਮਪੀ ਕਿਹਦਾ ਚੁਣ ਰਹੇ ਹੋ ਫਿਰ?
ਐਤਕੀ ਸਾ
ਹਾਂਜੀ,
ਇੱਥੇ ਹੁਣ ਜਿਹੜਾ ਚੰਗਾ ਹੋਊਗਾ, ਨਵੇਂ ਬੰਦੇ ਹੁਣ ਕੀ ਕਹਿ ਸਕਦੇ ਹਾਂ।
ਅੱਛਾ, ਡਾਕਟਰ ਅਮਰ ਸਿੰਘ ਸੀ ਪਹਿਲਾਂ, ਉਹ ਠੀਕ ਰਹੇ ਨੇ?
ਹੈਂ, ਸਾਨੂੰ ਤਾਂ ਪਤਾ ਨਹੀਂ ਉਹਦੇ ਬਾਰੇ।
ਡਾਕਟਰ ਅਮਰ ਸਿੰਘ। ਅੱਛਾ, ਆਈ ਨਹੀਂ ਕਦੇ? ਅੱਛਾ, ਵੋਟ ਲੈਣ ਆਏ ਹੋਣੇ ਨੇ ਉਦੋਂ ਪਹਿਲਾਂ, ਉਸ ਤੋਂ ਬਾਅਦ ਨਹੀਂ ਆਏ ਕਦੇ? ਅੱਛਾ, ਤੇ ਇਸ ਵਾਰ ਫਿਰ ਜਿਵੇਂ ਗੁਰਪ੍ਰੀਤ ਜੀਪੀ ਨੇ, ਇਹ ਨੇ ਆਮ akalidal ਜਾਂ bjp, ਉਹਦੇ 'ਚ ਕਿਹੜਾ ਠੀਕ ਲੱਗਿਆ ਇਸ ਵਾਰ?
ਹੈਂ, ਜਿਹੜਾ ਹੁੰਦਾ ਜੀ ਬਸ ਠੀਕ ਹੈ, ਠੀਕ ਹੈ, ਬਸ ਇਹੀ
ਅੱਛਾ, ਕੰਮ ਕਰ ਨਹੀਂ ਹੁੰਦੇ ਕੋਈ?
ਕੰਮ ਕਰ ਇਹੀ ਜੀ ਹੈ ਸਭ ਦੇ।
ਤੁਹਾਡੀ ਸਮੱਸਿਆ ਕੀ ਹੈ?
ਹੈਂ, ਸਮੱਸਿਆ ਤਾਂ ਕੋਈ ਨਹੀਂ ਸਾਨੂੰ।
ਸਮੱਸਿਆ ਕੀ ਹੈ? ਕੰਮ ਕਾਰ ਕੋਈ ਵਧੀਆ ਚੱਲ ਰਿਹਾ ਕਿ ਪ੍ਰਭਾਵਿਤ ਹੋਇਆ ਬ- ਕਿਤੇ ਲੱਗਦਾ ਤੁਹਾਨੂੰ?
ਹੁਣ ਅਸੀਂ ਤਾਂ ਜਿੱਦਾਂ ਕੰਮ ਕਰਦੇ ਬਸ ਇੱਦਾਂ ਹੀ ਰਹਿਣਾ, ਅਸੀਂ ਤਾਂ ਹਰ ਸਾਲ ਪੰਜ ਸਾਲ ਇੱਦਾਂ ਹੀ ਰਹਿਣਾ, ਸਾਨੂੰ ਤਾਂ ਕੋਈ ਸਮੱਸਿਆ ਨਾਲ ਹੱਲ ਨਹੀਂ ਹੈ।
ਹਾਂ, ਠੀਕ ਹੈ। ਹੂੰ, ਧੰਨਵਾਦ ਜੀ। ਆਂਟੀ ਜੀ, ਕੀ ਨਾਮ ਹੈ? ਨਾਮ ਤਾਂ ਦੱਸੋ ਜੀ।
ਰੇਨੂ।
ਠੀਕ ਹੈ, ਤੇ ਇਸ ਵਾਰ ਕੀ ਲੱਗਦਾ ਵੀ ਕਿਹੜਾ ਐਮਪੀ ਬਣਾਉਣਾ ਚਾਹੀਦਾ? ਉੱਪਰ ਪ੍ਰਧਾਨ ਮੰਤਰੀ ਦਾ ਮਸਲਾ ਹੈ।
ਹੁਣ ਤਾਂ ਪਤਾ ਨਹੀਂ।
ਕੋਈ ਇੱਕ ਤਾਂ ਦੱਸੋ ਨਾ, ਤੁਹਾਨੂੰ ਪਾਰਟੀ ਕੋਈ ਤਾਂ ਪਸੰਦ ਹੋਊਗੀ ਨਾ? ਹਾਂਜੀ, ਕੋਈ ਪਾਰਟੀ ਤਾਂ ਪਸੰਦ ਹੋਊਗੀ ਨਾ ਤੁਹਾਨੂੰ?
ਸਾਨੂੰ ਲੀਡਰ ਦੱਸੋ ਕਿਹੜਾ ਚੰਗਾ ਲੱਗਦਾ।
ਪਾਰਟੀ ਕਿਹੜੀ ਠੀਕ ਲੱਗੀ ਹੈ? Akalidal, B J P, Aam Aadmi party ਕੇ congress? B J P.
ਹਾਂਜੀ।
ਤੇ ਨਰਿੰਦਰ ਮੋਦੀ ਦੋ ਵਾਰ ਰਹੇ ਨੇ ਨਾ bjp ਦੇ ਪ੍ਰਧਾਨ ਮੰਤਰੀ, ਕਿਵੇਂ ਦੇਖਦੇ ਹੋ ਕੰਮ ਕਾਰ ਹੋਏ ਨੇ? ਕਿਹੜਾ ਕੰਮ ਲੱਗਿਆ ਵੀ ਠੀਕ ਹੋਇਆ?
ਸਾਰੇ ਠੀਕ ਲੱਗੇ ਉਹਨਾਂ ਦੇ ਕੰਮ।
ਹਾਂਜੀ,
ਕੰਮ ਤਾਂ ਠੀਕ ਲੱਗੇ ਉਹਨਾਂ ਦੇ।
ਅੱਛਾ, ਇਸ ਵਾਰ ਫਿਰ ਬਣਾਓਗੇ ਪ੍ਰਧਾਨ ਮੰਤਰੀ ਕਿ ਬਦਲੋਗੇ?
ਹਾਂਜੀ। ਨਹੀਂ, ਉਹੀ ਰੱਖਾਂਗੇ।
ਨਰਿੰਦਰ ਮੋਦੀ ਨੂੰ?
ਹਾਂਜੀ।
ਠੀਕ ਹੈ। ਪੰਜਾਬ 'ਚ ਲੱਗਦਾ ਵੀ ਗੱਲਬਾਤ ਬਣੂਗੀ ਇਹਨਾਂ ਦੀ?
ਉਹ ਤਾਂ ਪਤਾ ਨਹੀਂ ਜੀ।
ਅੱਛਾ, ਠੀਕ ਹੈ, ਧੰਨਵਾਦ ਜੀ। ਤਾਂ ਵੱਖ-ਵੱਖ ਲੋਕ ਆਪਣੀ ਆਪਣੇ ਰਾਏ ਰੱਖ ਰਹੇ ਨੇ, ਦੁਕਾਨਦਾਰਾਂ ਦੀ ਵੀ ਰਾਏ ਲੈਣ ਦੀ ਕੋਸ਼ਿਸ਼ ਕਰ ਰਹੇ ਆ ਕਿ ਕਿਸ ਤਰੀਕੇ ਦਾ ਮਾਹੌਲ ਹੈ ਤੇ ਕੀ ਕੁਝ ਉਹ ਅ, ਆਪਣੀ ਵਿਚਾਰ ਰੱਖਦੇ ਨੇ। ਹੋਰ ਵੀ ਦੁਕਾਨਾਂ ਦੇ ਵਿੱਚ ਜਾਣ ਦੀ ਕੋਸ਼ਿਸ਼ ਕਰਾਂਗੇ ਕਿ ਕਿਸ ਤਰੀਕੇ ਦਾ ਮਾਹੌਲ ਹੈ ਜਿਹੜਾ ਉਹ ਨਜ਼ਰ ਆ ਰਿਹਾ ਹੈ। ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ ਜੀ?
ਰਾਜਵਿੰਦਰ ਸਿੰਘ।
ਠੀਕ ਹੈ, ਐਮਪੀ ਦੀਆਂ ਚੋਣਾਂ ਫੇਰ ਆ ਗਈਆਂ, ਕੀ ਲੱਗਦਾ ਕਿਹੜੀ ਪਾਰਟੀ ਜਾਂ ਕਿਹੜਾ ਉਮੀਦਵਾਰ ਠੀਕ ਲੱਗਦਾ ਤੁਹਾਨੂੰ ਆਪਣੇ ਹਲਕੇ ਚੋਂ?
ਕੀ ਕਹਿ ਸਕਦੇ ਹਾਂ, ਮੈਨੂੰ ਤਾਂ ਕੁਛ ਨਹੀਂ ਹੁਣ ਪਤਾ ਲੱਗਦਾ।
ਹਾਂਜੀ, ਕਿਵੇਂ ਲੀਡਰ ਪਾਰਟੀਆਂ ਪੂਰਟੀਆਂ ਬਦਲਦੇ ਨੇ ਤਾਂ ਨਹੀਂ ਪਤਾ ਲੱਗਦਾ ਜੀ?
ਹਾਂ, ਹੁਣ ਕੁਛ ਨਹੀਂ ਪਤਾ ਚੱਲਦਾ
ਜ- ਜਿਵੇਂ ਤੁਹਾਡੇ ਡਾਕਟਰ ਅਮਰ ਸਿੰਘ ਸੀ, ਹੁਣ ਵੀ ਹੈਗੇ ਨੇ ਐਮਪੀ, ਉਹ ਠੀਕ ਨੇ, ਦੁਬਾਰਾ ਫੇਰ ਖੜੇ ਨੇ ਚੋਣਾਂ ਦੇ ਵਿੱਚ ਕਿ ਹੋਰ ਕੋਈ ਅਦਰ ਉਹਦੇ ਚੋਂ ਚੁਣਨਾ ਚਾਹੁੰਦੇ ਹੋ?
ਬਾਬੂ, ਹਾਲੇ ਤੱਕ ਕੁਛ ਨਹੀਂ ਪਤਾ ਚੱਲ ਰਿਹਾ ਉਹਨਾਂ ਦਾ ਕੀ ਹਿਸਾਬ ਕਿਤਾਬ ਹੋਣਾ।
ਚਲੋ ਫਿਰ ਪਾਰਟੀ ਦੱਸ ਦਿਓ ਵੀ ਪਾਰਟੀ ਕਿਹੜੀ ਠੀਕ ਲੱਗੀ ਹੁਣ ਤੱਕ, ਪਿਛਲੀਆਂ ਤੁਸੀਂ ਦੇਖੀਆਂ ਨੇ ਨਾ, ਤੇ ਆਮ ਆਦਮੀ ਪਾਰਟੀ ਦੋ ਕੁ ਸਾਲਾਂ ਤੋਂ ਆਈ ਹੈ, ਕਿਹੜੀ ਠੀਕ ਲੱਗੀ ਹੈ?
ਇਹ ਤਾਂ ਆਮ ਆਦਮੀ ਪਾਰਟੀ ਫਿਲਹਾਲ ਤਾਂ ਠੀਕ ਹੀ ਆ ਹਾਲੇ।
ਠੀਕ ਹੈ, ਕਿਹੜਾ ਕੰਮ ਠੀਕ ਲੱਗਿਆ ਇਹਨਾਂ ਦਾ?
ਹਾਂ, ਇੱਕ ਤਾਂ ਲੋਕਾਂ ਦੇ ਬਿਜਲੀ ਦੇ ਬਿੱਲ ਮਾਫ ਕਰਤੇ ਇਹਨਾਂ ਨੇ।
ਠੀਕ ਹੈ, ਤੁਹਾਡਾ ਤਾਂ ਕਮਰਸ਼ੀਅਲ ਹੋਣਾ ਇਹ।
ਸਾਨੂੰ ਤਾਂ ਆਉਣਾ ਹੀ ਆਉਣਾ ਬਾਬੂ, ਸਾਨੂੰ ਕਿਹਨੇ ਬਖਸ਼ਣਾ?
ਅੱਛਾ, ਤੁਹਾਡੀ ਹੁਣ ਤੱਕ ਦੀ ਕੋਈ ਸਮੱਸਿਆ ਹੈ, ਤੁਸੀਂ ਆਪਣੇ ਐਮਪੀ ਆਉਂਦੇ ਨੇ ਇੱਥੇ, ਉਹਨਾਂ ਕੋਲ ਰੱਖੀ ਹੋਵੇ ਕਿ ਆਉਂਦੀ ਨਹੀਂ?
ਕੌਣ ਕਿਹਨੇ ਇੱਥੇ? ਇੱਕ ਵਾਰ ਜਿੱਤ ਕੇ ਗਏ ਆ, ਅੱਜ ਤੱਕ ਤਾਂ ਦੇਖਿਆ ਵੀ ਨਹੀਂ ਕੌਣ ਆ।
ਡਾਕਟਰ ਅਮਰ ਸਿੰਘ ਕਿੰਨੀ ਵਾਰ ਆਏ ਨੇ? ਪਤਾ ਵੀ ਨਹੀਂ।
ਅੱਜ ਤੱਕ ਦੇਖਿਆ ਵੀ ਨਹੀਂ ਡਾਕਟਰ ਰਮਨ ਸਿੰਘ ਹੈ ਕੌਣ।
ਅੱਛਾ।
ਉਹਨੇ ਮੁੜ ਕੇ ਜਿੱਤ ਕੇ ਸ਼ਕਲ ਵੀ ਨਹੀਂ ਦਿਖਾਈ।
ਹੂੰ। ਉਹ ਕਹਿੰਦੇ ਵੀ ਇੱਥੇ ਮਤਲਬ ਜਿਹੜੀਆਂ ਗੱ- ਗੱਡੀਆਂ ਨਹੀਂ ਸੀ ਰੁਕਦੀਆਂ, ਅਸੀਂ ਰੋਕਣ ਲਾਤੀਆਂ ਰੇਲਵੇ ਸਟੇਸ਼ਨ ਤੇ, ਉਹਦੇ ਨਾਲ ਕੋਈ ਫਾਇਦਾ ਹੋਇਆ ਤੁਹਾਨੂੰ?
ਅਸੀਂ ਦੁਕਾਨਦਾਰ ਬੰਦੇ, ਕਿੱਥੇ ਜਾਣਾ ਮੇਰੇ ਯਾਰਾ, ਅਸੀਂ ਤਾਂ ਇੱਥੇ ਹੀ ਰਹਿਣਾ ਖੂਹ ਦੇ ਡੱਡੂ ਖੂਹ 'ਚ।
ਹੂੰ। ਮਤਲਬ ਜਿਵੇਂ ਉੱਪਰ ਪ੍ਰਧਾਨ ਮੰਤਰੀ ਦਾ ਮਸਲਾ ਹੈ, ਪ੍ਰਧਾਨ ਮੰਤਰੀ ਬਦਲਦੇ ਨੇ, ਪਹਿਲਾਂ ਡਾਕਟਰ ਮਨਮੋਹਨ ਸਿੰਘ ਸੀ, ਫਿਰ ਨਰਿੰਦਰ ਮੋਦੀ ਨੇ ਦਸ ਸਾਲ, ਤੁਹਾਡੇ ਕੰਮਕਾਰ ਤੇ ਕੋਈ ਅਸਰ ਪਿਆ?
ਕੰਮ ਕਰਦਾ ਮੋਦੀ ਨੇ ਤਾਂ ਪਾਇਆ ਹੀ ਆ ਬਾਬੂ, ਮੋਦੀ ਨੇ ਅਸਰ ਤਾਂ ਪਾਇਆ ਹੀ ਆ।
ਹੂੰ। ਅਸਰ ਪਿਆ ਨੈਗੇਟਿਵ?
ਹਾਂ, ਨੈਗੇਟਿਵ ਹੀ ਆ, ਪੋਜ਼ੀਟਿਵ ਤਾਂ ਹੈ ਨਹੀਂ।
ਪਹਿਲਾਂ ਕਿਵੇਂ ਸੀਗਾ? ਤੁਸੀਂ ਲੰਬੇ ਸਮੇਂ ਤੋਂ ਦੁਕਾਨਦਾਰੀ ਕਰਦੇ ਆ ਰਹੇ ਹੋ।
ਪਹਿਲਾਂ ਜੀ ਐਸ ਟੀ ਨਹੀਂ ਸੀ, ਹੁਣ ਜੀ ਐਸ ਟੀ ਲੱਗ ਗਈ,
ਹੂੰ। ਉਹਦੇ ਉੱਤੇ ਕਿੰਨਾ ਕੁ ਅਸਰ ਪਿਆ ਜੀ ਫਿਰ ਜੀ ਐਸ ਟੀ ਕਰਕੇ?
ਫਿਰ ਜਾਣਾ ਤਾਂ ਆਪਣੇ ਪ੍ਰੋਫਿਟ ਚੋਂ ਹੀ ਆ।
ਹੂੰ। ਮਤਲਬ ਉਹ ਅ, ਨਹੀਂ ਸੀ ਲਾਉਣਾ ਚਾਹੀਦਾ, ਤੁਸੀਂ ਇਹ ਮੰਨਦੇ ਹੋ ਨਾ? ਤੇ ਪੈਟਰੋਲ ਡੀਜ਼ਲ ਹੈ ਜਿਹੜਾ, ਉਹ ਜੀ ਐਸ ਟੀ ਤੋਂ ਬਾਹਰ ਹੈ।
ਜੀ ਐਸ ਟੀ ਲੱਗੀ ਪਈ ਹੈ, ਕਿੱਥੇ ਬਾਹਰ ਆ? ਉਹਦੇ ਵਿੱਚ ਰੋਜ਼ ਕੱਢਦਾ ਵੱਧਦਾ ਪਿਆ, ਉਹ ਕਿਹੜਾ ਬਾਹਰ ਆ ਕਿੱਥੇ? ਮੈਨੂੰ ਦੱਸ ਕਿਹੜੇ ਦਿਨ ਬਾਹਰ ਹੋਇਆ?
ਹੂੰ।
ਉਹ ਵੀ ਕਦੇ ਵੱਧ ਗਿਆ, ਕਦੇ ਘਟ ਗਿਆ।
ਹੋਰ ਕੀ ਲੱਗਦਾ ਵੀ ਕੋਈ ਇਦਾਂ ਦਾ ਕੰਮ ਜਿਹੜਾ ਪਿਛਲੀਆਂ ਸਰਕਾਰਾਂ ਨੇ ਨਹੀਂ ਕਰਿਆ, ਉਹ ਹੋਣਾ ਚਾਹੀਦਾ ਆਉਣ ਵਾਲੇ ਸਮੇਂ 'ਚ?
ਕੀ ਕਹਿ ਸਕਦੇ ਬਾਬੂ, ਕੁਛ ਨਹੀਂ ਪਤਾ ਚੱਲਦਾ ਇਹਨਾਂ ਲੋਕਾਂ ਦਾ ਵੀ ਇਹਨਾਂ ਨੇ ਕੀ ਕਰ ਜਾਣਾ, ਕੀ ਧਰ ਜਾਣਾ।
ਹੂੰ। ਪੰਜਾਬ 'ਚ ਕੀ ਲੱਗ ਰਿਹਾ ਵੀ ਕਿਹੜੀ ਪਾਰਟੀ ਦਾ ਪ੍ਰਭਾਵ ਜ਼ਿਆਦਾ ਲੱਗ ਰਿਹਾ ਹੁਣ ਇਸ ਵਕਤ?
ਕਿਸੇ ਦਾ ਨਹੀਂ ਬਾਬੂ, ਹੁਣ ਮੈਂ ਤੈਨੂੰ ਸੱਚੀ ਗੱਲ ਦੱਸਦਾ ਨਾ ਕਲੀਅਰ, ਕਿਸੇ ਦਾ ਨਹੀਂ ਹੈਗਾ ਹਲੇ,
ਲੋਕ ਨਾਰਾਜ਼ ਨੇ ਜਿਹੜੀ ਪਾਰਟੀਆਂ ਬਦਲ ਰਹੀਆਂ ਨੇ?
ਸਾਰੇ ਤੋਂ ਹੀ ਨਾਰਾਜ਼ ਨੇ।
ਹੂੰ। ਅੱਛਾ, ਦੋ ਸਾਲ ਇਹਨਾਂ ਨੂੰ ਵੀ ਦੇਖ ਲਿਆ ਤੁਸੀਂ, ਨਵੀਂ ਸਰਕਾਰ ਨੂੰ ਵੀ।
ਹਾਂ, ਲੋਕਾਂ ਨੇ ਇਹਨਾਂ ਨੂੰ ਵੀ ਦੇਖ ਲਿਆ, ਇਹਨਾਂ ਵੀ ਪੱਲੇ ਕੁਛ ਨਹੀਂ ਕਹਿੰਦੇ, ਹੁਣ ਕੀ ਕਹੀਏ।
ਹੂੰ। ਫਿਰ ਆਪਸ਼ਨ ਕੀ ਹੈ ਤੁਹਾਡੇ ਕੋਲ ਵੀ ਕਿਤੇ ਤਾਂ ਵੋਟ ਪਾਉਣੀ ਹੁੰਦੀ ਹੈ ਨਾ?
ਦੇਖੀ ਜਾਊਗੀ ਟਾਈਮ ਤੇ ਆ ਕੇ ਹੁਣ ਕਿਹਨੂੰ ਪਾਵਾਂਗੇ।
ਠੀਕ ਹੈ, ਧੰਨਵਾਦ ਜੀ।
ਹੋਰ ਚਾਹ ਬਣਾਈਏ ਛੋਟੇ ਵੀਰ।
ਨਹੀਂ, ਮਿਹਰਬਾਨੀ ਜੀ। ਤਾਂ ਲੋਕਾਂ ਨੇ ਵੱਖ-ਵੱਖ ਦੁਕਾਨਦਾਰ ਆਪਣੀ ਆਪਣੀ ਸਮੱਸਿਆ ਵੀ ਰੱਖ ਰਹੇ ਨੇ ਇਸ ਤੇ ਆਪਣੀ ਆਪਣੀ ਰਾਏ ਵੀ ਸਾਡੇ ਨਾਲ ਜ਼ਰੂਰ ਸਾਂਝੀ ਜਿਹੜੀ ਕਰ ਰਹੇ ਨੇ। ਗੱਲਬਾਤ ਕਰਾਂਗੇ, ਹੋਰ ਵੀ ਇੱਥੇ ਮੌਜੂਦ ਨੇ ਦੁਕਾਨਦਾਰ। ਆਜੋ ਅੱਗੇ ਨੂੰ ਜੀ। ਕੀ ਨਾਮ ਹੈ ਜੀ ਤੁਹਾਡਾ?
ਬਲਦੇਵ ਹੈ ਜੀ।
ਠੀਕ ਹੈ ਅੰਕਲ ਜੀ, ਕਿਹੜੀ ਪਾਰਟੀ ਠੀਕ ਲੱਗੀ? ਲੋਕ ਸਭਾ ਦੇ ਚੋਣਾਂ ਆ ਗਈਆਂ।
ਬਈ ਅਸੀਂ ਤਾਂ ਫਾਰਗ ਆ, ਫਰੀ ਆ ਅਸੀਂ, ਸਾਨੂੰ ਆਪਾਂ।
ਬਾਈ ਨੂੰ ਪਤਾ ਨਹੀਂ ਹੈ, ਕਿਸੇ ਹੋਰ ਨੂੰ ਪੁੱਛ ਲਿਓ ਸਿੱਧੇ, ਮੇਰੇ ਤੋਂ ਪੁੱਛ ਲਿਓ, ਪੁੱਛ ਲਿਓ।
ਅੱਛਾ ਅੱਛਾ, ਠੀਕ ਹੈ। ਤੁਹਾਡਾ ਕੀ ਨਾਮ ਹੈ ਭਾਜੀ?
ਰਜੇਸ਼ ਕੁਮਾਰ ਪਟਿਆਲੇ ਤੋਂ ਜੀ।
ਠੀਕ ਹੈ। ਕੀ ਲੱਗ ਰਿਹਾ ਤੁਹਾਡੇ ਉੱਧਰ ਸਾਰੇ ਉਮੀਦਵਾਰ ਦਾ ਐਲਾਨ ਹੋ ਚੁੱਕਿਆ ਹੈ, ਅ, ਲੋਕ ਸਭਾ ਦਾ ਮਸਲਾ ਹੈ, ਅ, ਕਿਹੜਾ ਉਮੀਦਵਾਰ ਅ, ਪਸੰਦ ਹੈ ਤੁਹਾਨੂੰ ਜਾਂ ਪਾਰਟੀ ਪਸੰਦ ਹੈ?
ਸਾਡੇ ਪਟਿਆਲੇ ਤੋਂ ਜਿਹੜੇ ਗਾਂਧੀ ਜੀ ਨੇ, ਉਹ ਕਾਂਗਰਸ ਤੋਂ ਖੜ੍ਹੇ ਨੇ, ਬਟ ਇਹ ਆ ਵੀ ਰਾਣੀ ਜੀ ਬੀਜੇਪੀ ਤੋਂ ਖੜ੍ਹੇ ਨੇ, ਬਟ ਸਾਡੇ ਬੀਜੇਪੀ ਤੋਂ ਲੈ ਜਾਣਗੇ ਮਹਾਰਾਣੀ ਪ੍ਰਨੀਤ ਕੌਰ ਜੀ।
ਅੱਛਾ, ਤੁਹਾਨੂੰ ਪਾਰਟੀ ਪਸੰਦ ਹੈ?
ਪਾਰਟੀ ਪਸੰਦ ਹੈ, ਬਟ ਉਹਨਾਂ ਦੇ ਕੰਮ ਵੀ ਪਸੰਦ ਹੈ। ਫਿਊਚਰ 'ਚ ਆਉਣ ਵਾਲਾ ਫਿਊਚਰ ਬਹੁਤ ਵਧੀਆ, ਮਤਲਬ ਬੀਜੇਪੀ ਨਾਲ ਰਹੇਗਾ। ਮੋਦੀ ਜੀ ਕੇ ਵੈਰੀ ਨਾਈਸ ਪ੍ਰਧਾਨ ਮੰਤਰੀ, ਮਤਲਬ ਇਹਨਾਂ ਤੋਂ ਵਧੀਆ ਨਾ ਤਾਂ ਕੋਈ ਸ਼ਾਇਦ ਹੋ ਸਕਦਾ ਪ੍ਰਧਾਨ ਮੰਤਰੀ ਨਾ ਆਏਗਾ।
ਪਹਿਲਾਂ ਇਹਨਾਂ ਨੇ ਕੰਮ ਵਧੀਆ ਕਰ ਰਹੇ ਨੇ ਪ੍ਰਨੀਤ ਕੌਰ ਜੀ ਨੇ ਪਟਿਆਲੇ 'ਚ?
ਪ੍ਰਨੀਤ ਕੌਰ ਦੀ, ਹਾਂ ਹਾਂ, ਵਧੀਆ ਕੰਮ ਕੋਈ।
ਦੇ ਵਿੱਚ ਸੀਗੇ ਉਦੋਂ ਤਾਂ ਕਾਂਗਰਸ 'ਚ ਸੀਗੇ।
ਹਾਂਜੀ, ਨਹੀਂ, ਦੇਖੋ, ਚਲੋ ਇੱਕ ਪਤਾ ਕੀ ਹੁੰਦਾ, ਇਨਸਾਨ ਵਧੀਆ ਹੋਣਾ ਚਾਹੀਦਾ, ਠੀਕ ਹੈ। ਪਾਰਟੀ ਇੱਕ ਅਲੱਗ ਚੀਜ਼ ਹੈ। ਚਲੋ ਇੱਕ ਇਨਸਾ- ਫਿਤਰਤ, ਬੰਦੇ ਦੀ ਫਿਤਰਤ ਹੁੰਦੀ ਹੈ ਨਾ ਜੀ। ਮੰਨ ਲਓ ਤੁਸੀਂ ਹੋ, ਤੁਸੀਂ ਇੱਕ ਇਨਸਾਨ ਵਧੀਆ, ਪਾਰਟੀ ਕੋਈ ਵੀ ਹੋਏ, ਤੁਸੀਂ ਆਪਣੇ ਮਤਲਬ ਜੋ ਤੁਹਾਡੀ ਫਿਤਰਤ, ਉਹ ਕੰਮ ਤਾਂ ਉਹੀ ਕਰੋਗੇ ਨਾ ਜੀ, ਪਾਰਟੀ ਭਾਵੇਂ ਕੋਈ ਵੀ। ਚਲੋ।
ਤੁਸੀਂ ਉਮੀਦਵਾਰ ਦੇਖ ਕੇ ਚੋਣ ਵੋਟ ਪਾਓਗੇ?
ਹਾਂ, ਇਹ ਸਮਝ ਲਓ ਜੀ।
ਅੱਛਾ, ਤੇ ਉੱਪਰ ਪਾਰਟੀ ਵੀ ਦੇਖੋਗੇ। ਫਿਰ ਬੀਜੇਪੀ ਦਾ ਪੰਜਾਬ 'ਚ ਲੱਗਦਾ ਕੁਝ ਬਣੂਗਾ?
ਬੀਜੇਪੀ ਦਾ Punjab ਦੇ ਵਿੱਚ ਦੇਖੋ ਸੀਟਾਂ ਲੈ ਜਾਏਗਾ, ਬਟ ਇਹ ਹੈ ਵੀ ਪੂਰੇ
ਕਿੰਨੀਆਂ? ਤੇਰਾਂ ਚੋਂ
ਤੇਰਾਂ ਚ ਮੈਂ ਇਹ ਨਹੀਂ ਕਹਿ ਕਹਿ ਸਕਦਾ, ਬਟ ਇਹ ਹੈ ਵੀ ਤਿੰਨ ਚਾਰ ਸੀਟਾਂ ਸ਼ੋਰ ਹੈਗੀਆਂ ਆ ਜਾਣ। ਇੱਕ ਤਾਂ ਪਟਿਆਲਾ, ਬਾਕੀ ਮੈਨੂੰ ਹੋਰ ਨੌਲੇਜ ਨਹੀਂ ਹੈਗੀ, ਪਰ ਇਹ ਤਿੰਨ ਚਾਰ ਸੀਟਾਂ
ਉੱਪਰ ਉੱਪਰ ਪ੍ਰਧਾਨ ਮੰਤਰੀ ਦੀ ਗੱਲ ਬਣੂਗੀ,
ਉਹ ਸ਼ੋਰ ਹੈ ਜੀ, ਇੱਕ ਸੌ ਇੱਕ ਪਰਸੈਂਟ ਸ਼ੋਰ ਹੈ ਜੀ। ਪ੍ਰਧਾਨ ਮੰਤਰੀ ਇਹ ਨਹੀਂ ਸਰ, ਨਹੀਂ ਨਹੀਂ, ਚਾਰ ਸੌ ਤੋਂ ਪਾਰ ਤਾਂ ਨਹੀਂ, ਬਟ ਆਰਾਮ ਨਾਲ ਲੈ ਜਾਣਗੇ, ਬਹੁਮਤ ਆਰਾਮ ਨਾਲ ਬਣਾ ਜਾਣਗੇ ਜੀ।
ਕਿੰਨੀਆਂ ਸੀਟਾਂ ਲੈ ਜਾਣਗੇ ਉਹ? ਚਾਰ ਸੌ ਤੋਂ ਪਾਰ ਕਹਿ ਰਹੇ ਨੇ। ਠੀਕ ਹੈ।
ਹਾਂਜੀ ਹਾਂਜੀ
ਤੁਹਾਡੀ ਕੋਈ ਸਮੱਸਿਆ ਹੈ ਵੀ ਆਹ ਸਮੱਸਿਆ ਸਾਡੀ ਹੈਗੀ ਹੈ ਵੀ ਇਹਦਾ ਹੱਲ ਨਹੀਂ ਹੋਇਆ ਹੁਣ ਤੱਕ?
ਕੋਈ ਸਮੱਸਿਆ ਨਹੀਂ, ਇਹ ਵਧੀਆ ਜੀਵਨ ਜੀ ਰਹੇ ਹਾਂ, ਕੋਈ ਦਿੱਕਤ ਨਹੀਂ ਹੈਗੀ।
ਅੱਛਾ, ਤੁਸੀਂ ਉੱਪਰ ਤਾਂ ਜਦੋਂ ਗੱਲ ਕਰਤੀ ਪ੍ਰਧਾਨ ਮੰਤਰੀ ਦੀ, ਪੰਜਾਬ ਦੀ ਗੱਲ ਕਰੀਆਂ, ਪੰਜਾਬ 'ਚ ਮਾਨ ਸਰਕਾਰ ਹੈ, ਉਹਦਾ ਕੋਈ ਕੰਮ ਕਾਰ ਠੀਕ ਲੱਗਿਆ ਕਿ ਨਹੀਂ?
ਹਾਂ ਠੀਕ ਹੈ ਜੀ, ਆਮ ਆਦਮੀ ਪਾਰਟੀ ਵੀ ਕੰਮ ਠੀਕ ਕਰ ਰਹੀ ਹੈ, ਬਟ ਇਹ ਵੀ ਫਿਊਚਰ ਨਹੀਂ ਹੈਗਾ। ਹਾਂਜੀ ਹਾਂਜੀ, ਬਸ ਸਰ ਨਹੀਂ ਕਹਿਣਾ ਚਾਹੂੰਗਾ। Thank you so much.
ਧੰਨਵਾਦ ਜੀ। ਤਾਂ ਵੱਖ-ਵੱਖ ਲੋਕ ਆਪਣੀ ਆਪਣੀ ਰਾਏ ਨੇ ਜਿਹੜੀ ਉਹ ਜ਼ਰੂਰ ਸਾਂਝੀ ਕਰ ਰਹੇ ਨੇ। ਹੋਰ ਇੱਕ ਅੱਧੀ ਦੁਕਾਨਦਾਰ ਦੀ ਗੱਲਬਾਤ ਕਰਨੀ ਚਾਹਾਂਗੇ, ਦੇਖਦੇ ਹਾਂ ਕਿ ਕਿਹੜੀ ਪਾਰਟੀ ਨੂੰ ਪਸੰਦ ਕਰਦੇ ਨੇ ਤੇ ਕਿਸ ਤਰੀਕੇ ਦਾ ਮਾਹੌਲ ਆ ਜਿਹੜਾ ਉਹ ਨਜ਼ਰ ਆ ਰਿਹਾ ਹੈ ਨਾ ਲੋਕ ਸਭਾ ਚੋਣਾਂ ਦੇ ਦੌਰਾਨ, ਕਿਉਂਕਿ ਮਸਲਾ ਪ੍ਰਧਾਨ ਮੰਤਰੀ ਦਾ ਹੁੰਦਾ। ਤੇ ਗੱਲਬਾਤ ਕਰਾਂਗੇ। ਭਾਜੀ, ਕੀ ਨਾਮ ਹੈ?
ਜਸਕੀਰਤ ਸਿੰਘ ਜੀ।
ਲੋਕ ਸਭਾ ਦੀ ਚੋਣਾਂ ਆ ਗਈਆਂ, ਕਿਹੜੀ ਪਾਰਟੀ ਠੀਕ ਲੱਗੀ ਹੈ?
ਫਿਲਹਾਲ ਤਾਂ ਸਾਰੀਆਂ ਹੀ ਠੀਕ ਲੱਗ ਰਹੇ, ਉਮੀਦਵਾਰ ਵਧੀਆ ਨੇ ਜੀ ਸਾਰੇ ਉਹ। ਬਾਕੀ ਫਿਲਹਾਲ ਤਾਂ ਕੋਈ ਨਹੀਂ ਕਹਿ ਸਕਦਾ ਜੀ।
ਨਹੀਂ, ਕੋਈ ਇੱਕ ਦੱਸੋ। ਡਾਕਟਰ ਅਮਰ ਸਿੰਘ ਠੀਕ ਸੀਗੇ ਜਿਹੜੇ ਹੁਣ ਐਮਪੀ ਚੱਲ ਰਹੇ ਨੇ ਤੁਹਾਡੇ?
ਫਿਲਹਾਲ ਤਾਂ ਚ ਕੰਮ ਤਾਂ ਵਧੀਆ ਹੀ ਚੱਲ ਰਹੇ ਨੇ ਜੀ। ਦੇਖੋ ਜੀ, ਬਾਕੀ ਆਉਣ ਵਾਲੇ ਚੋਣਾਂ ਦੇ ਹਿਸਾਬ ਨਾਲ ਦੇਖ ਕੀ ਬਣਦਾ ਜੀ ਹੁਣ, ਦੇਖੋ ਜੀ।
ਨਹੀਂ, ਜਿਵੇਂ ਚਾਰ ਉਮੀਦਵਾਰ ਖੜੇ ਨੇ, ਤੁਸੀਂ ਪਿਛਲੀਆਂ ਵੀ ਸਰਕਾਰਾਂ ਦੇਖੀਆਂ ਨੇ, ਮਾਨ ਸਰਕਾਰ ਦੋ ਕੁ ਸਾਲਾਂ ਤੋਂ ਦੇਖ ਰਹੇ ਹੋ, ਪਰ ਇਹ ਪ੍ਰਧਾਨ ਮੰਤਰੀ ਦਾ ਮਾਮਲਾ ਹੈ, ਕੋਈ ਇੱਕ ਠੀਕ ਲੱਗਿਆ ਹੋਵੇ ਭਈ ਇੰਨੇ ਕੰਮ ਪਹਿਲਾਂ ਨਹੀਂ ਕਰੇ, ਇੰਨੇ ਵਧੀਆ ਕਰਤੇ, ਕੋਈ ਇੱਕ ਲੱਗਿਆ ਹੋਵੇ?
ਦੇਖੋ ਜੀ, ਕਹਿਣਾ ਤਾਂ ਇਹੀ ਚਾਹੂੰਗਾ ਜੀ, ਆਉਣ ਵਾਲੇ ਟਾਈਮ ਦੇ ਵਿੱਚ ਤਾਂ ਲੋਕਾਂ ਨੂੰ ਸੋਚ ਸਮਝ ਕੇ ਵੋਟ ਪਾਉਣੀ ਚਾਹੀਦੀ ਹੈ, ਪਿਛਲੇ ਹਾਲਾਤਾਂ ਨੂੰ ਦੇਖਦੇ ਹੋਏ ਜੀ, ਵੀ ਕੀ ਕੁਝ ਬਣਿਆ, ਕੀ ਕੁਝ ਕੰਮ ਹੋਏ ਨੇ, ਉਸ ਉਸ ਹਿਸਾਬ ਨਾਲ ਜੀ। ਕਿ ਇੱਦਾਂ ਲੋਕਾਂ ਨੂੰ ਬਿਨਾਂ ਦੇਖੇ ਵੀ ਸੋਚੇ ਸਮਝੇ ਫੈਸਲਾ ਨਹੀਂ ਲੈਣਾ ਚਾਹੀਦਾ ਜੀ।
ਲੋਕਾਂ ਦੇ ਵਿੱਚ ਜਾਗਰੂਕਤਾ ਹੈਗੀ ਅੱਜ, ਮੰਨਦੇ ਹੋ? ਅੱਜ ਦੇ ਸਮੇਂ 'ਚ ਗੱਲ ਕਰਾਂ ਮੈਂ,
ਜੀ ਬਿਲਕੁਲ, ਸੋਸ਼ਲ ਮੀਡੀਆ ਦੇ ਥਰੂ ਲੋਕਾਂ 'ਚ ਬਹੁਤ ਜਾਗਰੂਕਤਾ ਜੀ। ਲੋਕ
ਇਸ ਕਰਕੇ ਆਮ ਆਦਮੀ ਪਾਰਟੀ ਨੂੰ ਚੁਣਿਆ ਹੈ, ਤੇ ਕਈ ਉਹ ਤੋਂ ਵੀ ਨਾਰਾਜ਼ ਨੇ, ਫਿਰ ਉਹ ਉਹਨਾਂ ਕੋਲ ਆਪਸ਼ਨ ਕੀ ਹੈ?
ਦੇਖੋ ਜੀ, ਲੋਕਾਂ ਦਾ ਕਦੇ ਵੀ ਸੰਤੁਸ਼ਟ ਕਦੇ ਨਹੀਂ ਹੁੰਦੇ ਜੀ, ਕਦੇ ਕਿਸੇ ਤੋਂ ਸੰਤੁਸ਼ਟ ਨਹੀਂ ਹੋਏ, ਚਾਹੇ ਉਹ ਬਾਦਲਾਂ ਦੀ ਸਰਕਾਰ ਸੀ, ਚਾਹੇ ਆਮ ਆਦਮੀ ਨੇ, ਚਾਹੇ ਕਾਂਗਰਸੀ ਨੇ, ਕਦੇ ਕਿਸੇ ਤੋਂ ਸੰਤੁਸ਼ਟ ਹੋਏ ਨਹੀਂ ਹੈਗੇ ਜੀ। ਇੱਕ ਤੋਂ ਸੰਤੁਸ਼ਟੀ ਮਿਲੂਗੀ ਤਾਂ ਉਹ ਦੂਸਰੇ ਵੱਲ ਭੱਜਣਗੇ ਜੀ, ਵੀ ਉਹ ਸਾਨੂੰ ਹੋਰ ਸੰਤੁਸ਼ਟ ਕਰੂਗਾ।
ਤੁਹਾਨੂੰ ਕੋਈ ਇੱਕ ਦੱਸੋ ਵੀ ਕਿਹੜਾ ਠੀਕ ਲੱਗਿਆ ਹੁਣ?
ਫਿਲਹਾਲ ਤਾਂ ਤੁਸੀਂ ਐਂ ਕਹਿ ਸਕਦੇ ਹੋ ਜੀ, ਸਾਰੇ ਹੀ ਠੀਕ ਨੇ ਜੀ।
ਪ੍ਰਧਾਨ ਮੰਤਰੀ ਡਾਕਟਰ ਮਨਮੋਹਨ ਸਿੰਘ ਵਧੀਆ ਸੀਗਾ ਕਿ ਨਰਿੰਦਰ ਮੋਦੀ? ਦਸ ਸਾਲ, ਦਸ ਦਸ ਸਾਲ ਰਹਿ ਗਏ ਦੋਵੇਂ।
ਉਹ ਹਿਸਾਬ ਨਾਲ ਤਾਂ ਦੇਖਿਆ ਤਾਂ ਮਨਮੋਹਨ ਸਿੰਘ ਜੀ ਸਭ ਤੋਂ ਵਧੀਆ ਸੀਗੇ ਜੀ, ਕਿਉਂਕਿ ਇੱਕ ਪੜ੍ਹੇ ਲਿਖੇ ਬੰਦੇ ਦੇ ਵਿੱਚ ਅਤੇ ਅਨਪੜ੍ਹ ਬੰਦੇ 'ਚ ਫਰਕ ਤਾਂ ਹੁੰਦਾ ਹੀ ਹੈ ਜੀ।
ਉਹ ਕਿਉਂ? ਉਹਨਾਂ ਦੇ ਕੰਮ ਕਾਰ ਵੀ ਧਿਆਨ ਚ ਹੋਵੇ।
ਕੰਮ ਕਾਰ ਤਾਂ ਜੀ ਦੇਖੋ, ਇੱਕ ਦੇਸ਼ ਦੀ ਇਕਨੋਮੀ ਕਿੱਥੇ ਸੀਗੀ, ਕਿੱਥੋਂ ਤੋਂ ਕਿੱਥੇ ਲਿਆਂਦੀ ਸੀ ਉਹਨਾਂ ਨੇ। ਦਸ ਦਿਨਾਂ ਦੇ ਵਿੱਚ ਵਿੱਚ ਦਾ ਪੈਸਾ ਬਚਿਆ ਸੀ ਪੰਦਰਾਂ ਦਿਨ ਦਾ ਦੇਸ਼ ਵਾਸਤੇ, ਤਾਂ ਉਹਨਾਂ ਦੇ ਹੱਥ 'ਚ ਪਾਵਰ ਦਿੱਤੀ ਤਾਂ ਉਹਨਾਂ ਤੋਂ ਕਿੱਥੇ ਤੋਂ ਕਿੱਥੇ ਲਿਆਂਦਾ ਸੀ ਦੇਸ਼ ਨੂੰ। ਜੇ ਉਸ ਤਰ੍ਹਾਂ ਦਾ ਮਿਨਿਸਟਰ ਕੋਈ ਮਿਲ ਜਾਵੇ ਦੇਸ਼ ਨੂੰ, ਉਸ ਤੋਂ ਵਧੀਆ ਕਿਆ ਹੋਊਗਾ ਜੀ।
ਤੁਹਾਨੂੰ ਲੱਗਦਾ ਸੀ ਮੌਕਾ
ਬਿਲਕੁਲ ਜੀ, ਬਿਲਕੁਲ ਮਿਲਣਾ ਚਾਹੀਦਾ ਜੀ।
ਦੁਬਾਰਾ ਉਹ ਪੰਜਾਬ ਕੋਈ ਚਾਂਸ ਆਊਗਾ ਲੱਗਦਾ?
ਕੁਛ ਨਹੀਂ ਕਹਿ ਸਕਦੇ ਜੀ। ਲੋਕਾਂ ਦੇ ਵਿੱਚ ਕਿੱਦਾਂ ਦੀ ਜਾਗਰੂਕਤਾ ਹੈ, ਕਿਸ ਤਰ੍ਹਾਂ ਸੰਤੁਸ਼ਟ ਹੁੰਦੇ ਨੇ, ਕਿੱਧਰ ਨੂੰ ਪੱਖ ਬਣਦੇ ਨੇ, ਉਸ ਹਿਸਾਬ ਨਾਲ ਹੀ ਹੋਊਗਾ ਜੀ।
ਧੰਨਵਾਦ।
ਠੀਕ ਹੈ।
ਤਾਂ ਲੋਕਾਂ ਨੇ ਆਪਣੀ ਆਪਣੀ ਰਾਏ ਹੈ ਜਿਹੜੀ ਦੁਕਾਨਦਾਰਾਂ ਨੇ ਰੱਖੀ ਹੈ, ਆਪਣੀਆਂ ਸਮੱਸਿਆਵਾਂ ਵੀ ਰੱਖੀਆਂ ਨੇ, ਕਿਹੜੀ ਪਾਰਟੀ ਚੰਗੀ ਲੱਗਦੀ ਹੈ ਜਾਂ ਕਿਹਨਾਂ ਤੋਂ ਸਮੱਸਿਆ ਹੈ। ਕੈਮਰਾਮੈਨ ਗੁਰਿੰਦਰ ਸਿੰਘ ਟਿਵਾਣਾ ਨਾਲ gurpreetsinghchattha, Nidar Punjabi Media, Fatehgarh Sahib.